ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ, ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਪੰਜਾਬ ਦੀ ਸਿਆਸਤ ਹਰ ਰੋਜ਼ ਹਰ ਬਾਰਾਂ ਘੰਟੇ ਬਾਅਦ ਮੋੜਾ ਕੱਟਦੀ ਹੈ। ਭਗਵੰਤ ਮਾਨ ਦੀ ਸਰਗਰਮੀ ਔਰ ਬਹੁਤ ਵੱਡੇ ਸੁਨੇਹੇ ਪੰਜਾਬ ਦੇ ਵਿਧਾਇਕਾਂ ਨੂੰ ਭਗਵੰਤ ਮਾਨ ਦੀ ਰਣਨੀਤੀ, ਲੁਕਵੀਂ ਰਣਨੀਤੀ ਮੈਂ ਕਹੂੰਗਾ, ਭਗਵੰਤ ਮਾਨ ਔਰ ਸੰਦੀਪ ਪਾਠਕ ਦੀ, aam aadmi ਪਾਰਟੀ ਦੀ ਰਣਨੀਤੀ, ਅੱਜ ਉਹਦੇ ਤੇ ਗੱਲ ਕਰਾਂਗੇ ਕਿ ਕਿਵੇਂ ਕੁਝ ਐਮਐਲਏਆਂ ਦੀ ਲਾਟਰੀ ਲੱਗੂਗੀ ਤੇ ਉਹ ਮੰਤਰੀ ਬਣ ਸਕਦੇ ਨੇ। ਦੂਸਰਾ, congress 'ਚ ਟਿਕਟਾਂ ਦਾ ਰੌਲਾ ਇੱਕ ਵਾਰ ਫੇਰ ਵੱਧ ਗਿਆ। ਹਾਲਾਂਕਿ ਜਿਹੜੇ ਸਿਟਿੰਗ ਐਮਪੀ ਨੇ ਉਹਨਾਂ ਦੀ ਗੱਲ ਲਗਭਗ ਨਿਬੜ ਗਈ। ਅੱਜ meeting ਹੈ ਸ਼ਾਮ ਨੂੰ ਔਰ ਸੰਭਾਵਨਾ ਹੈ ਕਿ ਅੱਜ ਰਾਤ ਨੂੰ ਜਾਂ ਕੱਲ ਘੱਟੋ ਘੱਟ ਸਿਟਿੰਗ ਐਮਪੀ ਦੀਆਂ ਟਿਕਟਾਂ ਤਾਂ ਅਨਾਉਂਸ ਹੋ ਜਾਣਗੀਆਂ ਔਰ ਚਰਨਜੀਤ ਚੰਨੀ ਦੀ ਟਿਕਟ ਵੀ ਅਨਾਉਂਸ ਹੋ ਸਕਦੀ ਹੈ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੇ ਨਾਲ, ਕਿਉਂਕਿ ਚਰਨਜੀਤ ਚੰਨੀ ਇਸ ਵਕਤ punjab ਦੇ ਵਿੱਚ congress 'ਚ ਵੱਡੀ ਡਿਮਾਂਡ ਵਾਲੇ ਲੀਡਰ ਬਣ ਗਏ ਨੇ। ਕਈ ਹਲਕਿਆਂ ਦੇ ਵਿੱਚ ਉਹਨਾਂ ਦਾ ਨਾਮ ਚੱਲ ਰਿਹਾ, ਜਿੱਥੇ ਮਰਜ਼ੀ ਚਰਨਜੀਤ ਚੰਨੀ ਨੂੰ congress ਲੜਾ ਸਕਦੀ ਹੈ। ਹੁਸ਼ਿਆਰਪੁਰ, ਜਲੰਧਰ, ਫਰੀਦਕੋਟ, ਇੱਥੋਂ ਤੱਕ ਵੀ ਗੱਲ ਉੱਡ ਰਹੀ ਹੈ ਕਿ ਚਰਨਜੀਤ ਚੰਨੀ ਨੂੰ ਕਿਸੇ ਵੀ ਜਨਰਲ ਹਲਕੇ ਤੋਂ ਵੀ ਲੜਾਇਆ ਜਾ ਸਕਦਾ ਹੈ। ਸੋ ਇਹ ਪੋਜੀਸ਼ਨ ਚਰਨਜੀਤ ਚੰਨੀ ਉਹਨਾਂ ਦੀ ਇਸ ਵਕਤ punjab 'ਚ ਡਿਮਾਂਡ ਹੈ। ਦੂਸਰਾ, ਸਿਮਰਜੀਤ ਬੈਂਸ ਦੇ ਚਰਚੇ ਮੀਡੀਆ ਦੇ ਵਿੱਚ ਬਹੁਤ ਹੋ ਰਹੇ ਨੇ ਕਿ ਸਿਮਰਜੀਤ ਬੈਂਸ congress 'ਚ ਚੱਲ ਸਕਦੇ ਨੇ, ਜਾ ਸਕਦੇ ਨੇ। ਕਿਹੋ ਜਿਹੀਆਂ ਸੰਭਾਵਨਾਵਾਂ ਬਣਦੀਆਂ ਨੇ ਅਗਰ ਸਿਮਰਜੀਤ ਬੈਂਸ congress 'ਚ ਜਾਂਦੇ ਨੇ, ਇਹਦੇ ਤੇ ਗੱਲ ਕਰਾਂਗੇ। ਔਰ ਜਲੰਧਰ ਤੋਂ ਲਗਾਤਾਰ ਜਲੰਧਰ ਤੋਂ ਇਹ ਗੱਲ ਤੁਰ ਰਹੀ ਹੈ ਕਿ ਜਲੰਧਰ ਤੋਂ ਕੁਝ ਲੀਡਰ ਪਾਸਾ ਬਦਲਣਗੇ, ਅੱਜ ਫੇਰ ਗੱਲ ਕਰਾਂਗੇ, ਗੱਲ ਨੇੜੇ ਲੱਗਦੀ ਹੈ। ਔਰ ਉਧਰ ਹੰਸਰਾਜ ਹੰਸ ਹੋਣੀ ਜਦੋਂ ਫਰੀਦਕੋਟ ਗਏ ਤੇ ਕਿਸਾਨਾਂ ਨੇ ਟ੍ਰੇਲਰ ਦਿਖਾਤਾ, ਕਿਸਾਨਾਂ ਨੇ ਵਿਰੋਧ ਕੀਤਾ, ਲਾਈਨ ਬਣਾ ਕੇ ਕਿਸਾਨ ਖੜੇ ਸੀ ਵੱਡੀ ਗਿਣਤੀ। ਔਰ ਕੱਲ ਮੈਂ ਸੁਣ ਰਿਹਾ ਸੀ ਪ੍ਰੈਸ ਕਾਨਫਰੰਸ, ਬਲਬੀਰ ਸਿੰਘ ਰਾਜੇਵਾਲ ਕਹਿੰਦੇ ਇੱਕੀ ਮਈ ਨੂੰ ਜਗਰਾਉਂ ਅਸੀਂ ਰੈਲੀ ਰੱਖੀ ਹੈ, ਅਸੀਂ bjp ਦੇ ਖਿਲਾਫ punjab ਦੇ ਵਿੱਚ ਆਪਣੇ ਆਪਣੀ ਰਣਨੀਤੀ ਐਲਾਨਾਂਗੇ। ਸੋ ਕਿਸਾਨਾਂ ਦਾ ਜਿਹੜਾ protest ਹੈ ਉਹ bjp ਲਈ ਕਿਵੇਂ ਚੁਣੌਤੀ ਬਣ ਸਕਦਾ ਹੈ ਔਰ bjp ਦੇ ਪ੍ਰਤੀ ਜਿਹੜਾ ਅਚਾਨਕ ਕੈਂਡੀਡੇਟਾਂ ਦਾ ਹੜ੍ਹ ਆਇਆ ਸੀ ਉਹ ਕਹਿੰਦੇ ਰੁਕ ਗਿਆ। ਹੁਣ ਨਵੇਂ ਕੈਂਡੀਡੇਟ ਜਿਨ੍ਹਾਂ ਦਾ ਲੱਗਦਾ ਸੀ bjp ਨੂੰ ਸਾਡੇ ਚ ਆ ਜਾਣਗੇ, ਉਹ ਛੇਸ਼ੋ ਪੰਜ ਚ ਪੈ ਗਏ। bjp ਨੂੰ ਖੁੱਲ੍ਹ ਕੇ ਨਾ ਹਾਂ ਕਰ ਰਹੇ ਨੇ ਨਾ ਨਾ ਕਰ ਰਹੇ ਨੇ। bjp ਵੀ ਚਿੰਤਤ ਹੈ, punjab 'ਚ ਇਕੱਲੇ ਲੜਨ ਦਾ ਫੈਸਲਾ ਤਾਂ ਕਰ ਲਿਆ, ਪਰ ਹੁਣ ਛੇ ਸੱਤ ਸੀਟਾਂ ਤੇ bjp ਨੂੰ ਕੈਂਡੀਡੇਟ ਲੱਭਣੇ ਔਖੇ ਹੋ ਰਹੇ ਨੇ। ਇਹ ਵੀ ਗੱਲ ਅੱਜ ਆਪਾਂ ਤੋਰਾਂਗੇ ਔਰ ਸ਼ੁਰੂਆਤ ਇਸੇ ਤੋਂ ਕਰਦੇ ਹਾਂ। ਭਾਸਕਰ ਸਾਹਿਬ, bjp ਨੂੰ ਕੈਂਡੀਡੇਟ ਕਿਉਂ ਨਹੀਂ ਲੱਭ ਰਹੇ? ਕੀ ਕਿਸਾਨਾਂ ਦੇ ਵਿਰੋਧ ਦੇ ਚਲਦਿਆਂ ਬਹੁਤ ਸਾਰੀਆਂ ਸੀਟਾਂ ਤੋਂ ਉਹ ਕੈਂਡੀਡੇਟ ਜਿਨ੍ਹਾਂ ਨੇ ਕਿਤੇ ਵਾਅਦਾ ਕੀਤਾ ਸੀ bjp ਨੂੰ ਵੀ ਅਸੀਂ ਆ ਜਾਂਗੇ ਜੀ, ਨੇੜੇ ਆ ਜਾਂਗੇ ਜੀ, ਸਾਡੀ ਟਿਕਟ ਓਕੇ ਕਰੋ ਜੀ, ਕੀ ਗੱਲ bjp ਦੀ ਹਿੱਲ ਰਹੀ ਹੈ punjab 'ਚ?
ਜੀ ਬਿਲਕੁਲ, ਜਿੱਥੇ ਤੱਕ bjp ਨਹੀਂ, ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਕੁਝ ਕਨਸਟੀਚੁਐਂਸੀਜ਼ ਦੇ ਵਿੱਚ ਇੱਕ ਦੂਜੇ ਵੱਲ ਵਕਤ ਦੇਖ ਰਹੀਆਂ। ਉਹ ਪਹਿਲੇ ਰਿਲੀਜ਼ ਕਰਨ, ਜਿਹੜੀ ਜਿਹਨੂੰ ਟਿਕਟ ਨਹੀਂ ਦੇਣਗੇ ਉਹਦੇ ਉੱਤੇ ਅੱਖ ਤਿੰਨ ਪਾਰਟੀਆਂ ਰੱਖ ਰਹੀਆਂ, ਯਾਨੀ ਚਾਰ ਕਨਸਟੀਚੁਐਂਸੀਜ਼ ਦੇ ਵਿੱਚ ਹਜੇ aam aadmi ਪਾਰਟੀ ਨੇ ਆਪਣੇ ਕੈਂਡੀਡੇਟ ਅਨਾਉਂਸ ਕਰਨੇ ਨੇ ਤੇ ਸੱਤ ਕਨਸਟੀਚੁਐਂਸੀਜ਼ ਦੇ ਵਿੱਚ bjp ਨੇ ਆਪਣੇ ਕੈਂਡੀਡੇਟ ਅਨਾਉਂਸ ਕਰਨੇ ਨੇ, ਔਰ ਸੱਤ ਕਨਸਟੀਚੁਐਂਸੀਜ਼ ਐਦਾਂ ਦੀ ਹੈਗੀਆਂ ਜਿਹਦੇ ਵਿੱਚ bjp ਇੱਕ ਦੂਜੇ ਵੱਲ, ਯਾਨੀ ਦੂਜੀ ਪਾਰਟੀਆਂ ਵੱਲ ਵੇਖ ਰਹੇ ਨੇ। ਹੁਣ ਗੱਲ ਕਰੀਏ ਜਿਹੜੀ bjp ਦੀ ਸੀਟ ਫਿਰੋਜ਼ਪੁਰ ਤੋਂ ਹਜੇ ਅਨਾਉਂਸਮੈਂਟ ਹੋਣੀ ਹੈ, ਔਰ ਹੁਸ਼ਿਆਰਪੁਰ ਐਦਾਂ ਦੀ ਸੀਟ ਹੈਗੀ ਹੈ ਜਿਹੜੀ bjp ਦੇ ਖਾਤੇ ਦੇ ਵਿੱਚ ਲਗਾਤਾਰ ਜਿੱਤੀ ਹੋਈ ਸੀਟ ਦੇ ਰੂਪ ਵਿੱਚ ਨਜ਼ਰ ਆਉਂਦੀ ਹੈ। ਉਥੋਂ ਸਿਟਿੰਗ ਐਮਪੀ ਸੋਮ ਪ੍ਰਕਾਸ਼ ਉਹਨਾਂ ਨੂੰ ਆਪਣੀ ਪਹਿਲੀ ਲਿਸਟ ਦੇ ਵਿੱਚ ਉਹਨਾਂ ਨੇ ਟਿਕਟ ਨਹੀਂ ਦਿੱਤੀ, ਜਦ ਕਿ congress ਛੱਡ ਕੇ ਆਏ ਹੋਏ ਦੋ ਐਮਪੀ ਉਹਨਾਂ ਨੂੰ ਟਿਕਟ ਦੇ ਦਿੱਤੀ, ਔਰ ਉਸ ਤੋਂ ਇਲਾਵਾ ਹੰਸਰਾਜ ਹੰਸ ਜਿਹੜੇ delhi ਤੋਂ ਹੁਣੇ-ਹੁਣੇ punjab ਸ਼ਿਫਟ ਹੋਏ ਸੀ ਉਹਨਾਂ ਨੂੰ ਟਿਕਟ ਦੇ ਦਿੱਤੀ। ਲੇਕਿਨ ਸੋਮ ਪ੍ਰਕਾਸ਼ ਉਹਨਾਂ ਦਾ ਨਾਂ ਪਹਿਲੀ ਲਿਸਟ ਦੇ ਵਿੱਚ ਨਾ ਆਉਣਾ, ਉਹ ਕਿਸੇ ਨਾ ਕਿਸੇ ਜਗ੍ਹਾ ਇਸ ਗੱਲ ਨੂੰ ਕਲੀਅਰ ਕਰਦਾ ਹੈ ਕਿ bjp ਹੁਣ ਲੱਗਦਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਆਪਣਾ ਕੈਂਡੀਡੇਟ ਬਦਲਣ ਦੇ ਮੂਡ ਵਿੱਚ ਹੈ। ਪਰ ਫਿਲਹਾਲ ਕਿਹੜੇ ਕੈਂਡੀਡੇਟ ਨੂੰ ਉਹ ਟਿਕਟ ਦੇ ਸਕਦੀ ਹੈ, ਇਹਦਾ ਨਾਂ ਦੂਰ ਦੂਰ ਤੱਕ ਸਾਹਮਣੇ ਨਹੀਂ ਆ ਰਿਹਾ। ਫਿਰ ਗੱਲ ਉੱਥੇ ਹੀ ਜਾ ਕੇ ਖੜਦੀ ਹੈ ਕਿ ਕਿਤੇ ਆਖਰ ਦੇ ਵਿੱਚ ਉਸੇ ਤਨਖਾਹ ਤੇ ਕੰਮ ਕਰਨ ਦੇ ਵਾਸਤੇ bjp ਤਿਆਰ ਨਾ ਹੋ ਜਾਏ, ਯਾਨੀ ਸੋਮ ਪ੍ਰਕਾਸ਼ ਉਹਨਾਂ ਦੇ ਉੱਤੇ ਹੀ ਮੋਹਰ ਲਾਣੀ ਪੈ ਜਾਏ। ਪਰ ਫਿਲਹਾਲ ਮੂਡ ਤੇ ਨਹੀਂ ਹੈਗਾ bjp ਦਾ ਸੋਮ ਪ੍ਰਕਾਸ਼ ਉਹਨਾਂ ਨੂੰ ਟਿਕਟ ਦੇਣ ਦਾ, ਜਿਹੜਾ ਉਹਨਾਂ ਦੀ ਪਹਿਲੀ ਲਿਸਟ ਦੇ ਵਿੱਚ ਹੀ ਨਜ਼ਰ ਆਇਆ। ਹੁਣ ਗੱਲ ਕਰੀਏ ਫਿਰੋਜ਼ਪੁਰ ਦੀ, ਫਿਰੋਜ਼ਪੁਰ ਦੇ ਵਿੱਚ bjp ਦੇ ਕੈਂਡੀਡੇਟ ਕੌਣ ਹੋ ਸਕਦੇ ਨੇ? ਕਿਉਂਕਿ ਉੱਥੇ bjp ਦੇ ਵਿੱਚ ਇੱਕ ਬੜੀ ਵੱਡੀ ਪੱਧਰ ਤੇ ਇਹ ਗੱਲ ਚੱਲ ਰਹੀ ਹੈ ਕਿ ਜੇ ਤੁਸੀਂ ਟਕਸਾਲੀ bjp ਨੂੰ, bjp ਦੇ ਲੋਕਾਂ ਨੂੰ ਟਿਕਟ ਨਹੀਂ ਦਿੱਤੀ ਤੇ ਇੱਕ ਵਿਦਰੋਹ bjp ਦੇ ਵਿੱਚ ਵੀ ਪੈਦਾ ਹੋ ਸਕਦਾ। ਜਲੰਧਰ ਦੇ ਵਿੱਚ ਵੀ ਇੱਦਾਂ ਦੇ ਆਧਾਰ ਨੇ, ਕਿਉਂਕਿ ਮਹਿਲਾ bjp ਦੀ ਮਹਿਲਾ ਮਹਿਲਾ ਮੋਰਚਾ ਦੀ ਅਧਿਅਕਸ਼ ਉਹਨੇ ਨੇ ਵੀ ਇਹ ਕਹਿ ਕੇ ਰਿਜ਼ਾਈਨ ਕਰਤਾ ਕਿ ਜਿਨ੍ਹਾਂ ਦਾ ਅਸੀਂ ਸਾਰੇ ਟਾਈਮ ਵਿਰੋਧ ਕਰਦੇ ਰਹੇ ਹਾਂ, ਅੱਜ ਉਹਨਾਂ ਦੇ ਪੱਖ ਵਿੱਚ ਵੋਟ ਕਿੱਦਾਂ ਮੰਗਾਂਗੇ, ਤੇ ਉਹਨਾਂ ਨੇ ਰਿਜ਼ਾਈਨ ਕਰਤਾ। ਔਰ ਇਹੀ ਸਥਿਤੀ ਫਿਰੋਜ਼ਪੁਰ ਦੇ ਵਿੱਚ ਵੀ ਬਣੀ ਹੋਈ ਹੈ, ਔਰ ਇਹੀ ਕਾਰਨ ਹੈਗਾ ਕਿ ਇਸ ਵਕਤ ਫਿਰੋਜ਼ਪੁਰ ਦੇ ਵਿੱਚ ਸੁਰਜੀਤ ਕੁਮਾਰ ਜਿਆਣੀ ਉਹਨਾਂ ਦਾ ਨਾਂ ਸਭ ਤੋਂ ਉੱਤੇ ਚੱਲਦਾ ਪਿਆ। ਔਰ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤੇ ਅਨੰਦਪੁਰ ਸਾਹਿਬ ਤੋਂ bjp ਦੇ ਕੈਂਡੀਡੇਟ ਕੌਣ ਹੋਣਗੇ? ਅਵਿਨਾਸ਼ ਰਾਏ ਖੰਨਾ ਉਹਨਾਂ ਦਾ ਨਾਂ ਬਿਲਕੁਲ ਟੌਪ ਤੇ ਚੱਲ ਰਿਹਾ, ਔਰ ਉੱਥੇ ਵੀ ਜਿਹੜੇ ਟਕਸਾਲੀ ਭਾਜਪਾਈ ਅਵਿਨਾਸ਼ ਰਾਏ ਖੰਨਾ ਉਹ bjp ਦੇ ਕੈਂਡੀਡੇਟ ਹੋ ਸਕਦੇ ਨੇ। ਗੁਰਦਾਸਪੁਰ ਜਿਹੜੀ ਹੋਰ ਜਿੱਤੀ ਹੋਈ ਸੀਟ bjp ਦੀ ਸੀ, ਉੱਥੇ ਆਲਰੇਡੀ ਇੱਕ ਲੋਕਲ ਯਾਨੀ ਦਿਨੇਸ਼ ਬੱਬੂ ਉਹਨਾਂ ਦਾ ਨਾਂ ਅਨਾਉਂਸ ਕੀਤਾ ਜਾ ਰਿਹਾ, ਪਰ ਉੱਥੇ ਇੱਕ ਨਵੀਂ ਡਿਵੈਲਪਮੈਂਟ ਹੋ ਰਹੀ ਹੈ। ਕਵਿਤਾ ਖੰਨਾ ਔਰ ਸਵਰਨ ਸਲਾਰੀਆ ਜਿਹੜੇ bjp ਦੇ ਟਿਕਟ ਨੂੰ ਭਾਲਦੇ ਸੀਗੇ, ਉਹ ਅੱਜ ਦੋਨੋਂ ਹੀ ਇੱਕ ਤਰੀਕੇ ਨਾਲ ਕਲੇਮ ਕਰ ਰਹੇ ਨੇ ਕਿ ਉਹ ਕੋਈ ਵੀ ਪਾਰਟੀ ਜੁਆਇਨ ਕਰਕੇ, ਯਾਨੀ aam aadmi ਪਾਰਟੀ ਦੇ ਚਾਂਸਸ ਜ਼ਿਆਦਾ ਨੇ, ਸਵਰਨ ਸਲਾਰੀਆ ਜਾਂ ਫਿਰ ਕਵਿਤਾ ਖੰਨਾ, ਇਹਨਾਂ ਦੋਨਾਂ ਦੇ ਵਿੱਚੋਂ ਇੱਕ aam aadmi ਪਾਰਟੀ ਦੀ ਕੈਂਡੀਡੇਟ ਹੋ ਸਕਦੀ ਹੈ। ਹੁਣ ਜਿਹੜੀ ਸੀਟਾਂ ਬਚੀਆਂ ਹੋਈਆਂ, ਬਠਿੰਡੇ ਦੀ ਗੱਲ ਦੇ ਉੱਤੇ ਮਲੂਕਾ ਸਾਹਿਬ ਦਾ ਨਾਂ ਚੱਲਦਾ ਸੀਗਾ, ਉਹਨਾਂ ਦੀ ਨੂੰਹ ਦਾ ਨਾਂ ਚੱਲਦਾ ਸੀਗਾ, ਉਹ ਗੱਲ ਹੁਣ ਠੰਡੀ ਮਿੱਠੀ ਜਿਹੀ ਪਈ ਲੱਗਦੀ ਹੈ। ਹੋ ਸਕਦਾ ਹੈ ਇੱਕ ਦੋ ਦਿਨਾਂ ਦੇ ਵਿੱਚ ਸਾਰੀ ਪਾਰਟੀਆਂ ਜਾਗਣ ਔਰ ਆਪਣੇ ਆਪਣੇ ਕੈਂਡੀਡੇਟ ਨੂੰ ਫੜ ਕੇ ਲੈ ਕੇ ਜਾ ਕੇ, ਯਾਨੀ ਫੜ ਕੇ ਲੈ ਕੇ ਮੈਂ ਇਸ ਕਰਕੇ ਕਹਿ ਰਿਹਾ ਕਾਰਨ ਕਿ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਇੱਕ ਦੂਜੇ ਵੱਲ ਵੇਖ ਰਹੇ ਨੇ ਔਰ ਸਾਰੇ ਇਹ ਚਾਹੁੰਦੇ ਨੇ ਕਿ ਪਹਿਲੇ ਉਹ, ਪਹਿਲੇ ਉਹ, ਪਹਿਲੇ ਆਪ, ਜਿਹੜਾ ਲਖਨਊ ਵਾਲਾ ਫਾਰਮੂਲਾ ਹੈ, ਹੁਣ ਇਸ ਅਦਬ ਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਦੇਖੀ ਜਾ ਰਹੀ।
ਬਿਲਕੁਲ ਜੀ, ਸਾਰੀਆਂ ਪੋਲੀਟੀਕਲ ਪਾਰਟੀਆਂ ਇਸੇ ਕਰਕੇ ਆਪਣੀ ਸੂਚੀ ਨੂੰ ਲਟਕਾ ਰਹੀਆਂ ਨੇ। ਹਾਲਾਂਕਿ aam aadmi ਪਾਰਟੀ ਔਰ bjp ਨੇ bjp ਨੇ ਛੇ ਔਰ aam aadmi ਪਾਰਟੀ ਨੇ ਆਪਣੇ ਨੌਂ ਕੈਂਡੀਡੇਟ ਹੁਣ ਤੱਕ ਐਲਾਨ ਦਿੱਤੇ ਨੇ। ਪਰ ਜਿਹੜੀਆਂ ਸਭ ਤੋਂ ਵੱਡੀਆਂ ਪਾਰਟੀਆਂ ਨੇ, congress ਔਰ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਬਾਰੇ ਪੰਜਾਬ 'ਚ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਬਦਲ ਨਹੀਂ ਸੀ, ਇੱਕ ਵਾਰ ਅਕਾਲੀ ਦਲ ਆਉਂਦਾ ਸੀ, ਇੱਕ ਵਾਰ congress ਆਉਂਦੀ ਸੀ, ਔਰ ਹੁਣ ਦੋਵੇਂ ਹੀ ਆਪਣੇ ਉਮੀਦਵਾਰਾਂ ਨੂੰ ਦਿਖਾਉਣ ਤੋਂ ਘਬਰਾ ਰਹੇ ਨੇ। congress ਦੇ ਵਿੱਚ ਵੀ ਅੱਜ ਇਲੈਕਸ਼ਨ ਕਮੇਟੀ ਦੀ meeting ਹੈ। ਇਲੈਕਸ਼ਨ ਕਮੇਟੀ ਦੀ ਜਿਹੜੀ ਲਗਾਤਾਰ ਉੱਥੇ ਵੈਸੇ ਮੀਟਿੰਗਾਂ ਚੱਲ ਰਹੀਆਂ ਨੇ delhi 'ਚ, ਅੱਜ punjab ਨੂੰ ਲੈ ਕੇ ਕਹਿੰਦੇ ਗੱਲ ਹੋਣੀ ਹੈ ਸ਼ਾਮ ਨੂੰ। ਹੁਣ ਕੀ ਮੰਨਿਆ ਜਾਵੇ, ਸਿਟਿੰਗ ਮੈਂਬਰ ਪਾਰਲੀਮੈਂਟਾਂ ਨੂੰ ਤਾਂ ਗ੍ਰੀਨ ਸਿਗਨਲ ਕਈ ਵਾਰੀ ਮਿਲ ਗਿਆ, ਬਾਕੀ ਸੀਟਾਂ ਕਿਹੜੀਆਂ ਨੇ ਜਿਹੜੀਆਂ ਅੜ ਸਕਦੀਆਂ ਨੇ? ਚਰਨਜੀਤ ਚੰਨੀ ਹੋ ਗਏ, ਉਹਨਾਂ ਦਾ ਤਾਂ ਚਲੋ ਨਾਮ ਸਿਟਿੰਗ ਦੇ ਨਾਲ ਆ ਹੀ ਸਕਦਾ ਜਦੋਂ ਪਹਿਲੀ ਸੂਚੀ ਆਉਂਦੀ ਹੈ। ਸਿਮਰਜੀਤ ਬੈਂਸ ਦੀ ਵੀ ਗੱਲ ਜਰਾ ਤੋਰਿਓ। ਸਿਮਰਜੀਤ ਬੈਂਸ ਦੀਆਂ ਰਿਪੋਰਟਾਂ ਮੀਡੀਆ 'ਚ ਬੜੀਆਂ ਆ ਰਹੀਆਂ ਨੇ ਕਿ ਸਿਮਰਜੀਤ ਬੈਂਸ ਆ ਸਕਦੇ ਨੇ congress ਨਾਲ। ਕੀ ਸਿਮਰਜੀਤ ਬੈਂਸ ਦਾ congress ਨਾਲ ਤਾਲਮੇਲ ਹੋ ਜੂ, ਜਿਸ ਤਰ੍ਹਾਂ ਦੀ ਸੋਚ ਸਿਮਰਜੀਤ ਬੈਂਸ ਦੀ ਹੈ?
ਦੇਖੋ, ਜਿੱਥੇ ਤੱਕ ਬੈਂਸ ਬ੍ਰਦਰਸ ਦੀ ਗੱਲ ਹੈਗੀ ਹੈ, ਤੁਹਾਨੂੰ ਯਾਦ ਹੋਏਗਾ ਅੱਜ ਤੋਂ ਪਹਿਲੇ, ਯਾਨੀ ਕੱਲ ਉਹਨਾਂ ਦੇ ਜੁਆਇਨਿੰਗ ਦੀ ਗੱਲ ਚੱਲ ਰਹੀ ਹੈ ਕਿ ਉਹ congress ਜੁਆਇਨ ਕਰ ਲੈਣਗੇ, ਔਰ ਉਸ ਤੋਂ ਪਹਿਲੇ ਉਹ bjp ਦੀ ਟਿਕਟ ਵੀ ਭਾਲ ਰਹੇ ਸੀਗੇ ਔਰ bjp ਦੀ bjp ਦੇ ਕੈਂਡੀਡੇਟ ਨੂੰ ਉਹਨਾਂ ਨੇ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਸਮਰਥਨ ਵੀ ਕੀਤਾ ਸੀ, ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਕੈਂਪੇਨ ਵੀ ਕੀਤਾ ਸੀਗਾ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਇਗਨੋਰ ਕਰਕੇ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ bjp ਨੇ ਟਿਕਟ ਦਿੱਤੀ ਹੈ, ਤੇ ਉਹ ਵੀ ਇਸ ਮੂਡ ਦੇ ਵਿੱਚ ਹੈਗੇ ਨੇ ਕਿ ਐਤਕੀ ਰਵਨੀਤ ਬਿੱਟੂ ਉਹਨਾਂ ਨੂੰ ਸਬਕ ਸਿਖਾਣਾ ਹੈ, ਕਿਉਂਕਿ ਪਹਿਲੇ ਵੀ ਇੱਕ ਦੂਜੇ ਦੇ ਸਾਹਮਣੇ ਇਲੈਕਸ਼ਨ ਲੜ ਚੁੱਕੇ ਨੇ। ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਜਦ ਫੂਲਕਾ ਸਾਹਿਬ ਲੁਧਿਆਣਾ ਦੇ ਵਿੱਚ ਇਲੈਕਸ਼ਨ ਲੜੇ ਸੀ ਤੇ ਬੈਂਸ ਸਾਹਿਬ ਵੀ ਇੱਕ ਕੈਂਡੀਡੇਟ ਹੈਗੇ ਸੀਗੇ ਔਰ ਉਹਨਾਂ ਦੇ ਨਾਲ ਜਿਹੜੇ ਮਨਪ੍ਰੀਤ ਅਯਾਲੀ ਅਕਾਲੀ ਦਲ ਵੱਲੋਂ ਕੈਂਡੀਡੇਟ ਸੀਗੇ। ਬੜੀ ਇੱਕ ਗਹਿਮਾ ਗਹਿਮੀ ਵਾਲੀ ਉਹ ਫਾਈਟ ਹੋਈ ਸੀ ਔਰ ਉਹਦੇ ਵਿੱਚ ਕੋਈ ਵੀ ਕੈਂਡੀਡੇਟ ਇੱਕ ਦੂਜੇ ਤੋਂ ਘੱਟ ਨਹੀਂ ਲੱਗਦਾ ਸੀਗਾ। ਜੇ ਬੈਂਸ ਬ੍ਰਦਰ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਉਹਨਾਂ ਜੁਆਇਨ ਕਰਦੇ ਨੇ congress ਔਰ ਅਗਰ congress ਉਹਨਾਂ ਨੂੰ ਆਪਣਾ ਕੈਂਡੀਡੇਟ ਬਣਾਉਂਦੀ ਹੈ, ਤੇ ਇਹ ਲੜਾਈ ਫੇਰ ਇੱਕ ਗਹਿਮਾ ਗਹਿਮੀ ਵਾਲੀ ਹੋ ਸਕਦੀ ਹੈ। ਪਰ ਰੋੜੇ ਉਹਦੇ ਵਿੱਚ ਹੈਗੇ ਨੇ ਕਾਫੀ ਸਾਰੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਲੁਧਿਆਣੇ ਦੇ ਇੱਕ ਵੱਡੇ ਕਾਂਗਰਸੀ ਲੀਡਰ ਹੈਗੇ ਨੇ ਔਰ ਵਰਕਿੰਗ ਪ੍ਰੈਜ਼ੀਡੈਂਟ ਵੀ ਹੈਗੇ ਨੇ ਸੂਬੇ ਦੇ, ਉਹ ਵੀ ਚਾਹੁੰਦੇ ਨੇ ਕਿ ਉਹਨਾਂ ਨੂੰ ਟਿਕਟ ਮਿਲੇ, ਔਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੰਜੇ ਤਲਵਾੜ ਜਿਹੜੇ ਕਦੀ ਕਰੀਬੀ ਹੁੰਦੇ ਸੀਗੇ ਰਵਨੀਤ ਬਿੱਟੂ ਉਹਨਾਂ ਦੇ, ਉਹ ਵੀ ਚਾਹੁੰਦੇ ਨੇ ਕਿ ਐਤਕੀ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਏ। ਆਸ਼ੂ ਉਹਨਾਂ ਨੂੰ ਤੋਂ ਪਹਿਲੇ ਐਮਐਲਏ ਬਣਨ ਦੇ ਮੌਕੇ ਮਿਲੇ ਨੇ, ਸੰਜੇ ਤਲਵਾੜ ਉਹਨਾਂ ਦਾ ਵੀ ਮਨ ਕਰਦਾ ਹੈ ਕਿ ਵੀ ਇੱਕ ਵਾਰ ਆਪਾਂ ਵੀ ਪਾਰਲੀਮੈਂਟ ਜਾਣ ਦੀ ਕੋਸ਼ਿਸ਼ ਕਰੀਏ। ਉਹ ਹੋ ਸਕਦਾ ਹੈ ਜੇ congress ਨੂੰ ਵੱਡਾ ਸਮਰਥਨ ਮਿਲਿਆ ਤਾਂ ਉਹ ਵੀ ਚਲੇ ਜਾਣਗੇ। ਪਰ ਇਸ ਸਾਰੀ ਗੱਲਾਂ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਉਹਨਾਂ ਦਾ congress ਜੁਆਇਨ ਕਰਨ ਦਾ ਲਗਭਗ ਤੈਅ ਵੇ, ਅੱਜ ਨਹੀਂ ਤੇ ਕੱਲ। ਵੈਸੇ ਸ਼ਨੀਵਾਰ ਦੀ ਗੱਲ ਅਸੀਂ ਸਾਡੇ ਕੋਲ ਸੂਤਰਾਂ ਰਾਹੀਂ ਆਈ ਹੈ ਕਿ ਉਹ ਸ਼ਨੀਵਾਰ ਨੂੰ congress ਜੁਆਇਨ ਕਰ ਰਹੇ ਨੇ ਦੋਨੋਂ ਭਰਾ। ਔਰ ਬੈਂਸ ਬ੍ਰਦਰ ਦਾ ਇੱਕ ਵੱਡਾ ਆਧਾਰ congress ਦੀ ਦੋ ਕੌਂਸੀ ਜਿਹੜੀ ਲੁਧਿਆਣੇ ਦੀ ਦੋ ਕੌਂਸਟੀਚੁਐਂਸੀ ਦੇ ਵਿੱਚ ਅਕਸਰ ਦੇਖਿਆ ਗਿਆ। ਕੁਝ ਲੋਕ ਕਹਿੰਦੇ ਨੇ ਕਿ ਹੁਣ ਓਨਾ ਵੱਡਾ ਆਧਾਰ ਨਹੀਂ ਰਿਹਾ, ਕਿਉਂਕਿ ਉਹ ਪਿਛਲੇ ਦਿਨ ਅਸੈਂਬਲੀ ਇਲੈਕਸ਼ਨ ਦੇ ਵਿੱਚ ਹਾਰ ਗਏ ਸੀਗੇ, ਪਰ ਉਹ ਆਧਾਰ, ਕੰਮ ਕਰਨ ਦਾ ਤਰੀਕਾ, ਆਪਣੀ ਕੌਂਸਟੀਚੁਐਂਸੀ ਦੇ ਲੋਕਾਂ ਦੀ ਸੇਵਾ ਕਰਨ ਦਾ ਇੱਕ ਸਿਸਟਮ ਜਿਹੜਾ ਬੈਂਸ ਬ੍ਰਦਰ ਉਹਨਾਂ ਨੇ ਬਣਾ ਕੇ ਰੱਖਿਆ ਹੋਇਆ, ਉਹ ਦੂਜੇ ਐਮਐਲਏਆਂ ਵਾਸਤੇ ਇੱਕ ਸਿੱਖਣ ਵਾਲੀ ਗੱਲ ਹੈਗੀ ਹੈ। ਮੈਨੂੰ ਇਹ ਲੱਗਦਾ ਹੈ ਕਿ ਇਸ ਆਧਾਰ ਦੇ ਵਿੱਚ ਜਦ ਤੁਹਾਡੀ ਰੈਪੂਟੇਸ਼ਨ ਪੂਰੇ punjab ਦੇ ਵਿੱਚ ਇਸ ਤਰੀਕੇ ਨਾਲ ਕੈਰੀ ਕਰ ਰਹੀ ਹੋਏ ਕਿ ਤੁਸੀਂ ਆਪਣੀ ਕੌਂਸਟੀਚੁਐਂਸੀਆਂ ਜਿੱਥੋਂ ਤੁਸੀਂ ਜਿੱਤੇ ਹੋਏ ਹੋ ਉੱਥੋਂ ਲੋਕਾਂ ਦੀ ਸੇਵਾ ਕਿੱਦਾਂ ਕੀਤੀ ਜਾਣੀ ਚਾਹੀਦੀ ਹੈ, ਉਹਦੇ ਵਿੱਚ ਇੱਕ ਐਗਜ਼ਾਮਪਲ ਬੈਂਸ ਬ੍ਰਦਰ ਨੇ ਸੈੱਟ ਕੀਤਾ। ਔਰ ਇਹ ਇੱਕ ਫਾਈਟ, ਜੇ ਬੈਂਸ ਉਹਨਾਂ ਨੂੰ ਟਿਕਟ ਮਿਲਦੀ ਹੈ congress ਦੀ ਤੇ ਬਿੱਟੂ ਉਹਨਾਂ ਦੀ ਮੁਸ਼ਕਿਲਾਂ ਵੱਧ ਸਕਦੀ ਹੈ। ਔਰ ਦੂਜੇ ਪਾਸੇ ਜਦ ਅਸੀਂ ਮਨਪ੍ਰੀਤ ਅਯਾਲੀ ਉਹਨਾਂ ਦਾ ਨਾਂ ਲੈ ਰਹੇ ਸੀਗੇ, ਉਹਦੇ ਉੱਤੇ ਹਜੇ ਵੀ aam aadmi ਪਾਰਟੀ ਦੀ ਕੋਸ਼ਿਸ਼ਾਂ ਹੈਗੀਆਂ ਕਿ ਮਨਪ੍ਰੀਤ ਅਯਾਲੀ ਉਹਨਾਂ ਉਹਨਾਂ ਦੀ ਟਿਕਟ ਦੇ ਉੱਤੇ ਅਗਰ ਇਲੈਕਸ਼ਨ ਲੜਦੇ ਨੇ ਲੁਧਿਆਣੇ ਦੇ ਵਿੱਚ, ਤੇ ਫਿਰ ਇਸ ਫਾਈਟ ਯਾਨੀ ਲੁਧਿਆਣਾ ਦੀ ਫਾਈਟ ਨੂੰ, ਕੰਟੈਸਟ ਨੂੰ ਇੱਕ ਬੜੇ ਹਾਈ ਪ੍ਰੋਫਾਈਲ ਤਰੀਕੇ ਨਾਲ ਵੀ ਦੇਖਿਆ ਜਾ ਸਕਦਾ, ਉਹ ਵੀ ਖਾਸ ਕਰਕੇ ਤਦ ਜਦ ਦੋ ਵਾਰ ਦੇ ਸਿਟਿੰਗ ਐਮਪੀ ਆਪਣਾ ਪਾਲਾ ਬਦਲ ਕੇ ਭਾਜਪਾ ਦੀ ਟਿਕਟ ਦੇ ਉੱਤੇ ਚੋਣ ਲੜਦੇ ਨੇ।
ਦੇਖੋ, ਮੈਂ ਇਹ ਮਹਿਸੂਸ ਕਰਦਾ ਭਾਰਤ ਭੂਸ਼ਣ ਆਸ਼ੂ ਨੇ ਖੁਦ ਕਦੇ ਨਹੀਂ ਕਿਹਾ ਮੈਂ ਚੋਣ ਲੜਨੀ ਹੈ। ਜਿਸ ਤਰ੍ਹਾਂ ਦਾ ਸਟਾਈਲ ਆਫ ਫੰਕਸ਼ਨਿੰਗ ਹੈ, ਰਾਜਨੀਤੀ ਕਰਨ ਦਾ ਤਰੀਕਾ ਹੈ ਭਾਰਤ ਭੂਸ਼ਣ ਆਸ਼ੂ ਦਾ, ਉਹ ਕਹਿੰਦੇ ਮੈਂ ਚੋਣ ਨਹੀਂ ਲੜਨੀ, ਹਾਂ ਪਾਰਟੀ ਕੋਈ ਹੁਕਮ ਲਾਵੇ ਤੇ ਉਹ ਵਰਕਰ ਦੀ ਤਰ੍ਹਾਂ ਹਮੇਸ਼ਾ ਤਿਆਰ ਨੇ। ਖੁੱਲ੍ਹ ਕੇ ਭਾਰਤ ਭੂਸ਼ਣ ਆਸ਼ੂ ਨਹੀਂ ਕਹਿ ਰਹੇ ਕਿ ਮੈਂ ਚੋਣ ਲੜਨੀ ਹੈ। ਸੰਜੇ ਤਲਵਾਰ ਵੀ ਖੁੱਲ੍ਹ ਕੇ ਨਹੀਂ ਕਹਿ ਰਹੇ ਕਿ ਮੈਂ ਚੋਣ ਲੜਨੀ ਹੈ। ਹਾਂ, ਦਿਲ ਹਰ ਕਿਸੇ ਦਾ ਕਰਦਾ ਹੁੰਦਾ, ਜਿਹੜੇ ਵੀ ਲੋਕ ਪੋਲਿਟਿਕਸ ਨੇ, ਅਗਰ ਪਾਰਟੀ ਉਹਨਾਂ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਵੇ ਚੋਣ ਲੜਨ ਦੀ ਤੇ ਹਰ ਵਿਅਕਤੀ ਲੜਨਾ ਚਾਹੁੰਦਾ। ਉਂਝ ਮੇਰਾ ਇਹ ਮੰਨਣਾ ਅੱਜ ਦੇ ਸਮੇਂ 'ਚ ਅਗਰ ਮਨੀਸ਼ ਤਿਵਾਰੀ ਲੁਧਿਆਣਾ ਨਹੀਂ ਆਉਂਦੇ, ਅਗਰ ਮਨੀਸ਼ ਤਿਵਾੜੀ ਚੰਡੀਗੜ੍ਹ ਜਾਂ ਅਨੰਦਪੁਰ ਸਾਹਿਬ ਦੇ ਵਿੱਚੋਂ ਕੋਈ ਚੁਣਦੇ ਨੇ, ਕਿਉਂਕਿ ਫੈਸਲਾ ਮਨੀਸ਼ ਤਿਵਾੜੀ ਨੇ ਵੀ ਕਰਨਾ, ਅਜਿਹੇ ਹਾਲਾਤਾਂ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਸੰਜੇ ਤਲਵਾੜ ਨੇ ਜਿਹੜੇ ਉਹ ਜ਼ਿਆਦਾ ਚੰਗੇ ਕੈਂਡੀਡੇਟ ਨੇ ਕਿਸੇ ਹੋਰ ਕੈਂਡੀਡੇਟ ਦੇ ਮੁਕਾਬਲੇ। ਮੈਨੂੰ ਇਹ ਲੱਗਦਾ ਬੈਂਸ ਬ੍ਰਦਰ ਅਗਰ congress ਚਾਹੁੰਦੇ ਨੇ, ਉਂਝ ਤਾਂ ਜਦੋਂ india ਗੱਠਜੋੜ ਹੋਇਆ ਸੀ, ਅਗਰ ਬੈਂਸ ਬ੍ਰਦਰ ਉਸ ਵੇਲੇ ਵੀ ਲੋਕ ਇਨਸਾਫ ਪਾਰਟੀ ਨੂੰ ਉਸ ਗੱਠਜੋੜ ਦਾ ਹਿੱਸਾ ਬਣਾ ਲੈਂਦੇ ਤੇ ਅੱਜ ਬੈਂਸ ਬ੍ਰਦਰ ਉਹਨਾਂ ਨੂੰ ਫਿਰ ਟਿਕਟ ਉਸ ਸਮਝੌਤੇ 'ਚ ਹੀ ਮਿਲ ਸਕਦੀ ਸੀ india ਗੱਠਜੋੜ ਦੇ, ਅਗਰ ਉਹ ਉਸ ਸਮਝੌਤੇ ਦਾ ਹਿੱਸਾ ਬਣਦੇ। ਲੇਕਿਨ ਇਹ ਗੱਲ ਤੁਹਾਡੀ ਠੀਕ ਹੈ ਕਿ ਬੈਂਸ ਬ੍ਰਦਰ ਨੇ ਜਿਹੜੇ ਉਹ bjp 'ਚ ਜਾਣ ਦੇ ਕਿਆਸ ਸੀ, ਪਿਛਲੀ ਵਾਰੀ ਜਲੰਧਰ 'ਚ ਸਮਰਥਨ ਕੀਤਾ ਸੀ। ਸਿਮਰਜੀਤ ਬੈਂਸ ਤਾਂ ਪ੍ਰੈਸ ਕਾਨਫਰੰਸ ਵੀ ਕਰਕੇ ਆਏ ਸੀ ਪਿਛਲੀ ਵਾਰੀ bjp ਦੇ ਹੱਕ ਦੇ ਵਿੱਚ, ਔਰ ਇਸ ਵਾਰ ਮੈਨੂੰ ਲੱਗਦਾ ਹੈ ਬੈਂਸ ਬ੍ਰਦਰ ਇੰਤਜ਼ਾਰ ਕਰਦੇ ਰਹਿ ਗਏ ਕਿਉਂਕਿ bjp ਦੇ ਵਿੱਚ ਚੱਲ ਰਿਹਾ ਪਹਿਲੇ ਆਓ ਪਹਿਲੇ ਪਾਓ। ਸੋ ਰਵਨੀਤ ਬਿੱਟੂ ਪਹਿਲੇ ਚਲੇ ਗਏ, ਉਹਨਾਂ ਨੇ ਪਹਿਲਾਂ ਟਿਕਟ ਪਾ ਲਈ। ਅਗਰ ਬੈਂਸ ਪਹਿਲਾਂ ਚਲੇ ਜਾਂਦੇ, ਕੋਈ ਵੱਡੀ ਗੱਲ ਨਹੀਂ ਕਿ ਪਹਿਲਾਂ ਬੈਂਸ ਦਾ ਦਾਅਵਾ bjp 'ਚ ਪੱਕਾ ਹੋ ਜਾਂਦਾ ਅਗਰ ਬੈਂਸ bjp 'ਚ ਚਲੇ ਜਾਂਦੇ। ਪਰ ਮੇਰਾ ਇਹ ਮੰਨਣਾ ਹੈ ਕਿ ਲੁਧਿਆਣੇ ਦੀ ਸਥਿਤੀ, ਲੁਧਿਆਣੇ ਦੀ ਤਸਵੀਰ, ਪੋਲੀਟੀਕਲ ਤਸਵੀਰ ਤਦ ਤੱਕ ਸਾਫ਼ ਨਹੀਂ ਹੋਣੀ ਜਦ ਤੱਕ aam aadmi ਪਾਰਟੀ ਆਪਣਾ ਕੈਂਡੀਡੇਟ ਨਹੀਂ ਦਿੰਦੀ। ਪਰ ਇੱਕ ਗੱਲ ਹੋਰ ਹੈ, ਹੁਣ ਸਿਮਰਜੀਤ ਬੈਂਸ congress ਪਾਰਟੀ ਕਿੱਦਾਂ ਜੁਆਇਨ ਕਰਨਗੇ, ਅਗਰ ਕਰਨਗੇ ਤਾਂ? ਹਜੇ ਦੇਖੋ, ਤੁਸੀਂ ਤਾਂ ਕਿਹਾ, ਮੀਡੀਆ ਕਹਿ ਰਿਹਾ ਕਿ ਕਰ ਸਕਦੇ ਨੇ, ਮੈਨੂੰ ਹਜੇ ਸੰਭਾਵਨਾ ਘੱਟ ਲੱਗਦੀ ਹੈ। ਦੇਖੋ, ਭਾਰਤ ਜਾਂ ਤਾਂ ਉਹ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਜ਼ਰੀਏ congress ਪਾਰਟੀ ਜੁਆਇਨ ਕਰਨਗੇ, ਤੇ ਮੈਨੂੰ ਨਹੀਂ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਅੱਜ ਦੇ ਸਮੇਂ ਦੇ ਵਿੱਚ ਇਹ ਕਹਿਣਗੇ ਕਿ ਸਿਮਰਜੀਤ ਬੈਂਸ ਨੂੰ ਅਸੀਂ ਜੁਆਇਨ ਕਰਾਉਣਾ ਚਾਹੁੰਦੇ ਹਾਂ ਤੇ ਸਿਮਰਜੀਤ ਬੈਂਸ ਨੂੰ ਅਸੀਂ ਲੜਾਈਏ। ਭਾਰਤ ਭੂਸ਼ਣ ਆਸ਼ੂ ਚਾਹਣਗੇ ਕਿ ਇੱਕੋ ਦਮ ਪਾਰਟੀ ਚੋਂ ਬਾਹਰਲੇ ਕਿਸੇ ਵਿਅਕਤੀ ਨੂੰ congress ਪਾਰਟੀ ਸ਼ਾਮਲ ਕਰਾ ਕੇ ਅਸੀਂ ਅਗਰ ਟਿਕਟ ਦਵਾਂਗੇ ਤੇ ਫਿਰ ਜਿਹੜੀਆਂ ਗੱਲਾਂ congress ਦੇ punjab ਦੇ ਲੀਡਰ ਹਰ ਥਾਂ ਕਰ ਰਹੇ ਨੇ ਕਿ ਅਸੀਂ ਆਪਣੇ ਕਾਡਰ ਨੂੰ, ਆਪਣੇ ਵਰਕਰ ਨੂੰ, ਆਪਣੇ ਵਲੰਟੀਅਰ ਨੂੰ ਤਕੜਾ ਕਰਨਾ ਹੈ, ਤੇ ਉਹ ਗੱਲ ਉਹਨਾਂ ਦੀ ਕਿਤੇ ਨਾ ਕਿਤੇ ਆਪੇ ਆਪ ਕੱਟੀ ਜਾਣੀ। ਹੁਣ ਧਰਮਵੀਰ ਗਾਂਧੀ ਹੁਣੇ ਵੀ ਪਟਿਆਲੇ ਚ ਆਏ ਨੇ, ਪਟਿਆਲੇ ਦੇ ਵਿੱਚ ਵੀ ਕਈ ਸਥਾਨਕ ਲੀਡਰ ਨੇ ਜਿਹੜੇ ਓਨੇ ਜ਼ਿਆਦਾ ਖੁਸ਼ ਨਹੀਂ। ਧਰਮਵੀਰ ਗਾਂਧੀ ਜਦੋਂ ਸ਼ਾਮਲ ਹੋਏ, welcome ਕੀਤਾ, ਲੇਕਿਨ ਦਿਲੋਂ ਬਹੁਤ ਕੈਂਡੀਡੇਟ ਖੁਸ਼ ਨਹੀਂ। ਔਰ ਲੁਧਿਆਣੇ ਦੀ congress ਦੇ ਵਿੱਚ ਉਂਝ ਵੀ ਕਈ ਧੜੇ ਨੇ। ਲੁਧਿਆਣੇ ਦੀ congress 'ਚ ਅਗਰ ਅਗਰ ਸਿਮਰਜੀਤ ਬੈਂਸ ਨੂੰ ਲਿਆਂਦਾ ਜਾਂਦਾ ਹੈ, ਇਸ ਗੱਲ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ ਕਿ ਉਹ ਦੋ ਸੀਟਾਂ ਜਿੱਥੇ ਸਿਮਰਜੀਤ, ਜਿੱਥੇ ਬੈਂਸ ਭਰਾ ਲੜਦੇ ਨੇ, ਆਤਮਨਗਰ ਔਰ ਸਾਊਥ, ਉਸ ਸੀਟ ਤੇ ਜਿਹੜੇ ਐਮਐਲਏ ਦੇ ਦਾਅਵੇਦਾਰ ਨੇ ਉਹ ਵੀ ਰਵਨੀਤ ਬਿੱਟੂ ਨਾਲ ਜਾ ਸਕਦੇ ਨੇ। ਔਰ ਲੁਧਿਆਣੇ 'ਚ ਕਈ ਜਿਹੜੇ ਕਾਂਗਰਸੀ ਹਲਕੇ ਨੇ, ਉਹਨਾਂ ਦੇ ਲੀਡਰ ਫਿਰ ਰਵਨੀਤ ਬਿੱਟੂ ਨਾਲ ਵੀ ਜਾ ਸਕਦੇ ਨੇ। ਉਂਝ ਅਗਰ ਸਿਮਰਜੀਤ ਬੈਂਸ ਉਹਨਾਂ ਦੀ ਸ਼ਮੂਲੀਅਤ ਹੋਣੀ ਹੈ, ਮੈਨੂੰ ਲੱਗਦਾ ਉਹਦੇ ਲਈ ਜਿਹੜੇ ਸੰਜੇ ਤਲਵਾਰ ਨੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਵੀ ਸਹਿਮਤੀ ਜ਼ਰੂਰੀ ਹੈ। ਉਂਝ ਅਗਰ congress ਸਹਿਮਤ ਹੈ ਜੀ, ਦੇਖੋ, ਅਗਰ ਭਾਰਤ ਭੂਸ਼ਣ ਆਸ਼ੂ ਸਹਿਮਤ ਹੈ, ਅਗਰ ਸੰਜੇ ਤਲਵਾਰ ਸਹਿਮਤ ਹੈ, ਅਗਰ ਰਾਜਾ ਵੜਿੰਗ ਸਹਿਮਤ ਨੇ, ਫਿਰ ਤਾਂ ਬੈਂਸ ਬ੍ਰਦਰਜ਼ ਨੂੰ congress ਪਾਰਟੀ 'ਚ ਅਗਰ ਉਹ ਲਿਆਉਣਾ ਚਾਹਣ ਤੇ ਲਿਆ ਹੀ ਸਕਦੇ ਨੇ। ਪਰ ਟਿਕਟ ਦੀ ਗੱਲ ਹੈ ਜਿਹੜੀ, ਇਹ ਮੈਨੂੰ ਲੱਗਦਾ ਹਾਈ ਕਮਾਂਡ ਬਹੁਤ ਸੋਚ ਸਮਝ ਕੇ ਫੈਸਲਾ ਕਰੂ, ਕਿਉਂਕਿ ਇਸ ਵਕਤ congress ਦੇ ਵਿੱਚ ਅਗਰ ਬਾਹਰੋਂ ਕੋਈ ਕੈਂਡੀਡੇਟ ਲਿਆਂਦਾ ਜਾਂਦਾ ਹੈ ਤੇ congress ਦੇ ਵਰਕਰ, ਵਲੰਟੀਅਰਸ, ਅਹੁਦੇਦਾਰਾਂ ਦਾ ਰੁਖ ਕੀ ਹੋਊਗਾ, ਇਹ ਬਹੁਤ ਬਹੁਤ ਵੱਡੀ ਗੱਲ ਹੈ ਸਨਅਤੀ ਕੇਂਦਰ ਲੁਧਿਆਣੇ ਦੇ ਵਿੱਚ। ਉਂਝ ਬੈਂਸ ਉਹਨਾਂ ਨੇ ਪਿਛਲੀ ਵਾਰੀ ਮੁਕਾਬਲਾ ਬੜਾ ਤਕੜਾ ਦਿੱਤਾ ਸੀ, ਲਗਭਗ ਤਿੰਨ ਲੱਖ ਵੋਟਾਂ ਹਾਸਲ ਕੀਤੀਆਂ ਸੀ। ਰਵਨੀਤ ਬਿੱਟੂ ਤੋਂ ਬਾਅਦ ਦੂਜੇ ਨੰਬਰ ਤੇ ਬੈਂਸ ਭਰਾ ਰਹੇ ਸੀ। ਪਰ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦਾ ਭਾਸਕਰ ਸਾਹਿਬ, ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਲੁਧਿਆਣੇ ਦੀ ਕੇਂਦਰੀ ਪੋਲਿਟਿਕਸ 'ਚ ਉਹਨਾਂ ਦਾ ਕੋਈ ਬਹੁਤ ਵੱਡਾ ਦਖਲ ਮੈਨੂੰ ਦਿਖਿਆ ਨਹੀਂ। ਈਵਨ ਮੈਂ ਵੀ ਤਿੰਨ ਚਾਰ ਵਾਰ ਟੈਲੀਫੋਨ ਤੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਸੋ ਟੈਲੀਫੋਨ ਇੱਕ ਦੋ ਵਾਰ ਚੱਕਿਆ ਨਹੀਂ ਗਿਆ, ਕੋਈ ਰਿਸਪੌਂਸ ਆਇਆ ਨਹੀਂ। ਇਸ ਤੋਂ ਪਹਿਲਾਂ ਅਜਿਹਾ ਨਹੀਂ ਹੁੰਦਾ ਸੀ। ਇਸ ਤੋਂ ਪਹਿਲਾਂ ਸਿਮਰਜੀਤ ਬੈਂਸ ਬਹੁਤ ਐਕਟਿਵ ਪੋਲੀਟੀਕਲ ਲੀਡਰ ਦੀ ਤਰ੍ਹਾਂ ਵਿਚਰਦੇ ਰਹੇ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਇਹ ਵੀ ਹੋ ਸਕਦਾ ਬੈਂਸ ਬ੍ਰਦਰ ਨੇ ਨਾ congress 'ਚ ਸ਼ਾਮਲ ਹੋਣਾ ਹੋਵੇ, ਨਾ ਚੋਣ ਲੜਨੀ ਹੋਵੇ, ਤੇ ਮੀਡੀਆ ਦੇ ਵਿੱਚ ਸੁਰਖੀਆਂ ਚੱਲ ਰਹੀਆਂ ਨੇ ਦੱਬ ਕੇ, ਕਿਉਂਕਿ ਉਹ ਪਹਿਲਾਂ ਚੋਣ ਲੜੇ ਨੇ। ਚਲੋ, ਬਾਕੀ ਤਾਂ ਰੱਬ ਜਾਣਦਾ ਜੀ। ਭਾਸਕਰ ਸਾਹਿਬ, ਹੁਣ ਜਿਹੜੀ ਜਿਹੜੀ ਗੱਲ ਕੀਤੀ aam aadmi ਪਾਰਟੀ ਨੇ, ਗੁੱਪ ਗੁੱਪ ਚੁੱਪ ਰਣਨੀਤੀ ਜੀ ਬਣਾਤੀ, ਗੁੱਪ ਚੁੱਪ।
ਇੱਕ ਤਰੀਕੇ ਨਾਲ ਪੋਸਟਾਂ ਕੱਢਤੀਆਂ ਭਗਵੰਤ ਮਾਨ ਨੇ ਮੰਤਰੀ ਮੰਡਲ 'ਚ ਮੰਤਰੀਆਂ ਦੀਆਂ, ਤੇ ਮੈਰਿਟ ਦੇ ਆਧਾਰ ਤੇ ਕਹਿੰਦੇ ਮੰਤਰੀ ਬਣ ਜਾਓ, ਜਿਹੜਾ ਜਿਸ ਜ਼ਿਲ੍ਹੇ 'ਚ ਤੁਸੀਂ ਐਮਪੀ ਜਿਤਾ ਦੋਗੇ, ਜਿਹੜੇ ਐਮਐਲਏ ਦੇ ਸਭ ਤੋਂ ਵੱਧ ਲੀਡ ਦਵਾਊਗਾ, ਉਹ ਐਮਐਲਏ ਦਾਅਵੇਦਾਰ ਬਣ ਜਾਊਗਾ ਮੰਤਰੀ ਦਾ। ਇਹ ਇਹ ਗੁਪਤ ਇਹ ਗੁਪਤ ਯੋਜਨਾ, ਇਹਦਾ ਕੋਈ ਮੰਨਦਾ ਨਹੀਂ। ਮੈਂ aam aadmi ਪਾਰਟੀ ਦੇ ਲੀਡਰਾਂ ਨਾਲ ਗੱਲ ਕੀਤੀ, ਉਹ ਮੰਨਦੇ ਨਹੀਂ, ਪਰ ਕਹਿੰਦੇ ਯੋਜਨਾ ਹੈ ਤਾਂ ਕਿ ਐਮਐਲਏ ਕੰਪੀਟੀਸ਼ਨ 'ਚ ਪੈ ਜਾਣ ਤੇ aam aadmi ਪਾਰਟੀ ਤੇਰਾਂ ਸੀਟਾਂ ਜਿੱਤੇ। ਹੁਣ ਸੰਦੀਪ ਪਾਠਕ ਨੇ, ਭਗਵੰਤ ਮਾਨ ਨੇ, ਇਹ ਰਲਿਆ ਮਿਲਿਆ ਜਾਂ ਦਿਮਾਗ ਕਹਿੰਦੇ ਇਸ ਯੋਜਨਾ ਦੇ ਪਿੱਛੇ ਹੈ।
ਵੈਸੇ ਇੱਦਾਂ ਦੀ ਯੋਜਨਾ aam aadmi ਪਾਰਟੀ ਦੇ ਵਿੱਚ ਕੋਈ ਨਵੀਂ ਨਹੀਂ ਹੈ। ਸੰਗਰੂਰ ਬਾਈ ਇਲੈਕਸ਼ਨ ਹਾਰਨ ਤੋਂ ਬਾਅਦ ਜਲੰਧਰ ਜ਼ਿਮਨੀ ਇਲੈਕਸ਼ਨ ਦੇ ਵਿੱਚ ਵੀ ਇੱਦਾਂ ਦੀ ਯੋਜਨਾ ਦਿੱਤੀ ਸੀਗੀ ਬਹੁਤ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਸਰਪੰਚ ਬਣਾਉਣ ਵਾਸਤੇ, ਯਾਨੀ ਅਗਲੀ ਵਾਰ ਤੁਸੀਂ ਸਰਪੰਚ ਬਣਾਵਾਂਗੇ ਜੇ ਆਪਣੇ ਪਿੰਡ ਤੋਂ ਜਿਤਾ ਦਿਓ। ਕਾਉਂਸਲਰਾਂ ਨੂੰ ਇੱਦਾਂ ਦੇ ਵਾਅਦੇ ਕੀਤੇ ਗਏ ਸੀ ਵੀ ਜੇ ਤੁਸੀਂ ਆਪਣਾ ਵਾਰਡ ਜਿਤਾ ਦੋਗੇ ਤੇ ਤੁਹਾਨੂੰ ਫੇਰ ਆਪਾਂ ਕਾਉਂਸਲਰ ਦੀ ਟਿਕਟ ਪੱਕੀ ਦੇਵਾਂਗੇ। ਕਈਆਂ ਨੂੰ ਮੇਅਰ ਦੇ ਵੀ ਵਾਅਦੇ ਕੀਤੇ ਗਏ ਸੀ। ਤੇ ਐਤਕੀ ਸਕੀਮ ਥੋੜ੍ਹੀ ਜਿਹੀ ਵੱਡੀ ਹੈ ਕਿਉਂਕਿ ਹੈਗੇ ਵੀ ਲੋਕ ਸਭਾ ਦੇ ਜਨਰਲ ਇਲੈਕਸ਼ਨ ਨੇ। ਇਹ ਗੁਪਤ ਨਹੀਂ ਹੈ ਸਕੀਮ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਗੁਪਤ ਹੈ, ਗੁਪਤ ਤੇ ਬਿਲਕੁਲ ਵੀ ਨਹੀਂ ਹੈ। ਕਾਰਨ ਕੀ, ਉਹਨਾਂ ਨੇ ਆਪਣੇ ਪੰਜ ਮੰਤਰੀ ਉਤਾਰਤੇ ਨੇ। ਜੇ ਪੰਜ ਦੇ ਪੰਜ ਮੰਤਰੀ ਜਿੱਤ ਗਏ ਤੇ ਉਹਨਾਂ ਦੀ ਸੀਟਾਂ ਮੰਤਰੀ ਕੈਬਨਿਟ ਦੇ ਵਿੱਚੋਂ ਖਾਲੀ ਹੋਣੀ ਹੈ। ਹੁਣ ਉਹਦੀ ਜਗ੍ਹਾ ਕੈਬਨਿਟ ਦੇ ਵਿੱਚੋਂ ਮੰਤਰੀ ਬਣਾਉਣੇ ਆ ਤੇ ਐਮਐਲਏ ਵੱਲ ਨੂੰ ਓਪਰਚੁਨਿਟੀ ਤੇ ਮਿਲੇਗੀ। ਇਹ ਤੇ ਗੁਪਤ ਸਕੀਮ ਹੋ ਹੀ ਨਹੀਂ ਸਕਦੀ, ਸਕੀਮ ਤੇ ਬਿਲਕੁਲ ਓਪਨ ਹੈਗੀ ਹੈ। ਪਰ ਨਾਲ ਦੇ ਨਾਲ ਜੇ ਪੰਜ ਮੰਤਰੀਆਂ ਦੇ ਵਿੱਚੋਂ ਕੁਝ ਮੰਤਰੀ ਹਾਰ ਜਾਂਦੇ ਨੇ ਤੇ ਕੀ ਉਹ ਤਦ ਵੀ ਕੈਬਨਿਟ ਦਾ ਹਿੱਸਾ ਬਣੇ ਰਹਿਣਗੇ? ਇਸ ਤਰੀਕੇ ਨਾਲ ਵੀ ਉਹਨਾਂ ਨੂੰ ਮੌਕਾ ਮਿਲੇਗਾ ਜਿਹੜੇ ਦੂਜੇ ਐਮਐਲਏ ਨੇ ਕਿ ਵੀ ਆਓ, ਇਹਨਾਂ ਨੇ ਤੇ ਆਪਣੇ ਇਲੈਕਸ਼ਨ ਲੋਕ ਸਭਾ ਦੇ ਨਹੀਂ ਜਿੱਤ ਪਾਏ ਤੇ ਹੁਣ ਨਵੇਂ ਮੰਤਰੀਆਂ ਨੂੰ ਪੇਸ਼ ਕੀਤਾ ਜਾਏ। ਕਿਉਂਕਿ ਜਦ ਤੁਸੀਂ ਹਾਰੇ ਹੋਏ ਮੰਤਰੀਆਂ ਨਾਲ ਪੰਜਾਬ ਦੀ ਕੈਬਨਿਟ ਨੂੰ ਅੱਗੇ ਲੈ ਕੇ ਜਾਓਗੇ ਤੇ ਤੁਹਾਡੇ ਉੱਤੇ ਸਵਾਲ ਉੱਠਣਗੇ ਕਿ ਜਿਨ੍ਹਾਂ ਮੰਤਰੀਆਂ ਦੇ ਉੱਤੇ ਉਹਨਾਂ ਦੇ ਪੰਜਾਬ ਦੇ ਲੋਕਾਂ ਦਾ ਭਰੋਸਾ ਹੀ ਨਹੀਂ ਰਿਹਾ, ਉਹਨਾਂ ਨੂੰ ਹਰਾ ਹੀ ਦਿੱਤਾ, ਤੇ ਉਹਨਾਂ ਨੂੰ ਮੰਤਰੀ ਪਦ ਦੇ ਵਿੱਚ ਜਾਂ ਕੈਬਨਿਟ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ ਮੋਰਲ ਗਰਾਊਂਡ ਦੇ ਉੱਤੇ। ਖੈਰ, ਮੋਰਲ ਗਰਾਊਂਡ ਦੇ ਉੱਤੇ ਕਈ ਵਾਰ ਕੀਤੀ ਹੋਈ ਕਈ ਮੰਗਾਂ ਇਹ aam aadmi ਪਾਰਟੀ ਦੀ ਸਰਕਾਰ ਦਰਕਿਨਾਰੇ ਕਰ ਦਿੰਦੀ ਹੈ। ਪਰ ਹਾਂ, ਜਿਹੜੀ ਤੁਸੀਂ ਸਕੀਮ ਦੀ ਗੱਲ ਕੀਤੀ ਹੈ, ਉਹਨੂੰ ਸਕੀਮ ਨੂੰ ਅਸੀਂ ਹੋਰ ਐਕਸਪਲੇਨ ਕਰਕੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸਪੋਜ਼ ਇੱਕ ਐਮ ਜਿਹੜਾ ਮੰਤਰੀ ਹੈ, ਹੁਣ ਜਿੱਦਾਂ ਪਟਿਆਲੇ ਤੋਂ ਇਲੈਕਸ਼ਨ ਲੜ ਰਹੇ ਨੇ ਡਾਕਟਰ ਬਲਬੀਰ ਸਿੰਘ, ਤੇ ਉੱਥੇ ਦੇ ਸਾਰੇ ਐਮਐਲਏਜ਼ ਨੂੰ ਇਹ ਇੱਕ ਮੈਸੇਜ ਪਹੁੰਚਾ ਦਿੱਤਾ ਗਿਆ ਹੈ ਕਿ ਜਿਹੜਾ ਐਮਐਲਏ ਆਪਣੀ ਕਨਸਟੀਚੁਐਂਸੀਜ਼ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਡਾਕਟਰ ਬਲਬੀਰ ਸਿੰਘ ਉਹਨਾਂ ਨੂੰ ਦੇਗਾ ਤੇ ਉਹਦੀ ਜਗ੍ਹਾ ਡਾਕਟਰ ਬਲਬੀਰ ਸਿੰਘ ਤੇ ਬਣ ਜਾਣਗੇ ਐਮਪੀ, ਤੇ ਉਸ ਤੋਂ ਬਾਅਦ ਉਸ ਐਮਐਲਏ ਨੂੰ ਬਕਾਇਦਾ punjab ਦੀ ਕੈਬਨਿਟ ਦੇ ਵਿੱਚ ਇਨਕਲੂਡ ਕੀਤਾ ਜਾਏਗਾ। ਪਰ ਐਦਾਂ ਦੀ ਜਿਹੜੀ ਸਕੀਮ ਹੈਗੀ ਹੈ ਥੱਲੇ ਲੈਵਲ ਤੇ ਵੀ ਜਾ ਰਹੀ ਹੈ, ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਵੀ ਆਉਣ ਵਾਲੇ ਟਾਈਮ ਵਿੱਚ ਹੋਣ ਵਾਲੀਆਂ, ਤਦ ਵਾਸਤੇ ਵੀ ਐਦਾਂ ਦੀ ਸਕੀਮ ਚੱਲ ਰਹੀ ਹੈ। ਵਾਰਡਾਂ ਦੇ ਬੇਸ ਦੇ ਉੱਤੇ ਵੀ ਐਦਾਂ ਦੀ ਕਮਿਟਮੈਂਟ, ਕਿਉਂਕਿ ਸੰਦੀਪ ਜਿਹੜੇ ਪਾਠਕ ਸੀਗੇ ਉਹਨਾਂ ਨੇ ਪਹਿਲੇ ਵੀ ਜਦ ਵੀ ਇਲੈਕਸ਼ਨ ਹੋਏ ਨੇ ਬੜੀ ਫਾਇਰ ਬ੍ਰਾਂਡ ਸਪੀਚ ਦਿੱਤੀ ਆ। ਉਹਨਾਂ ਦਾ ਸਟਾਈਲ ਐਦਾਂ ਹੀ ਹੁੰਦਾ ਸੀਗਾ ਕਿ ਮੰਤਰੀ ਸਟੇਜ ਤੇ ਬਿਠਾ ਦਿੰਦੇ ਸੀਗੇ। ਔਰ ਹਰਪਾਲ ਚੀਮਾ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਸੀਗਾ ਕਿ ਚੀਮਾ ਸਾਹਿਬ, ਜੇ ਜਲੰਧਰੋਂ ਇਲੈਕਸ਼ਨ ਹਾਰ ਗਏ ਤੇ ਫਿਰ ਤੁਸੀਂ ਆਪਣਾ ਫਿਊਚਰ ਵੀ ਡਿਸਾਈਡ ਕਰ ਲੈਣਾ ਕਿ ਵੀ ਤੁਹਾਡਾ ਕੀ ਹੋਏਗਾ। ਔਰ ਉਸ ਤੋਂ ਬਾਅਦ ਸ਼ੁਕਰ ਹੈ ਕਿ ਹਰਪਾਲ ਚੀਮਾ ਉਹਨਾਂ ਦੀ ਕੁਰਸੀ ਬਚੀ ਰਹੀ, ਕਿਉਂਕਿ ਜਲੰਧਰ ਜਿਮਨੀ ਚੋਣਾਂ ਉਹ ਸੁਸ਼ੀਲ ਰਿੰਕੂ ਵਾਸਤੇ ਜਿੱਤ ਗਏ ਸੀਗੇ ਔਰ ਐਤਕੀ ਉਸ ਸੁਸ਼ੀਲ ਰਿੰਕੂ ਨੂੰ ਹਰਾਉਣ ਵਾਸਤੇ ਹੋ ਸਕਦਾ ਹਰਪਾਲ ਚੀਮਾ ਉਹਨਾਂ ਦੀ ਫਿਰ ਜ਼ਿੰਮੇਵਾਰੀ ਲੱਗੇ। ਪਹਿਲੇ ਜਿਹਨੂੰ ਜਿਤਾਇਆ ਸੀਗਾ ਉਹਨੂੰ ਹੁਣ ਹਰਾਉਣ ਦੀ ਜ਼ਿੰਮੇਵਾਰੀ ਜੇ ਹਰਪਾਲ ਚੀਮਾ ਉਹਨਾਂ ਦੇ ਲੱਗੀ ਤੇ ਬੜਾ ਔਖਾ ਕੰਮ ਹੈਗਾ। ਪਰ ਚਲੋ, ਇਹ ਜਿਹੜੀ ਸਕੀਮ ਦੀ ਗੱਲ ਕੀਤੀ ਹੈ, ਇਹ ਸਾਰੀ ਪੋਲੀਟੀਕਲ ਪਾਰਟੀਆਂ ਕਰਦੀ ਹੈ। ਇਹਨੂੰ ਅਗਰ ਸਕੀਮ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਕੈਰਟ ਐਂਡ ਸਟਿਕ, ਯਾਨੀ ਗਾਜਰ ਦਿਖਾ ਕੇ ਇੱਕ ਡੰਡੀ ਵੀ ਨਾਲ ਹੁੰਦੀ ਹੈ, ਜੇ ਗਾਜਰ ਖਾਣੀ ਹੈ ਤੇ ਫਿਰ ਡੰਡੇ ਵੀ ਖਾਣੇ ਪੈਣਗੇ। ਇਸ ਸਕੀਮ ਦਾ ਮਤਲਬ ਇਹੀ ਹੁੰਦਾ।
ਬਿਲਕੁਲ ਠੀਕ ਹੈ ਜੀ। ਔਰ ਜੋ ਸਥਿਤੀਆਂ ਬਣੀਆਂ ਨੇ, ਮੈਨੂੰ ਲੱਗਦਾ ਹੈ ਕਿਉਂਕਿ ਮੇਅਰ ਚੁਣੇ ਜਾਣੇ ਨੇ ਪਾਰਲੀਮੈਂਟ ਦੀ ਇਲੈਕਸ਼ਨ ਦੇ ਇੱਕਦਮ ਬਾਅਦ, ਔਰ ਇਹ ਜਿਹੜਾ ਤਰੀਕਾ ਹੈ ਭਗਵੰਤ ਮਾਨ ਔਰ ਸੰਦੀਪ ਪਾਠਕ ਉਹਨਾਂ ਦਾ, ਇਹਦੇ ਨਾਲ ਅਸਰ ਜਾਊਗਾ ਕਿ ਐਮਐਲਏਆਂ ਤੇ ਦਬਾਅ ਬਣੂਗਾ ਕਿ ਅਸੀਂ ਆਪਣੇ ਆਪਣੇ ਹਲਕੇ 'ਚ ਜ਼ੋਰ ਲਾਈਏ, ਕਿਉਂਕਿ ਇੱਕ ਸੌ ਸਤਾਰਾਂ ਨੇ ਇਹ ਵੀ ਕਿਹਾ ਕਿ ਜੇ ਬਾਨਵੇਂ ਨੇ ਜਿਹੜਾ ਆਪਣਾ ਹਲਕਾ ਹਾਰ ਗਏ ਫਿਰ ਅਗਲੀ ਵਾਰੀ ਟਿਕਟ ਸਵਾਲ ਖੜਾ ਹੋਊਗਾ, ਤੇ ਜਿਹੜੇ ਹਾਰੇ ਹੋਏ ਨੇ ਉਹਨਾਂ ਦੀ ਕੋਸ਼ਿਸ਼ ਹੋਣੀ ਹੈ ਅਸੀਂ ਹੁਣ ਜਿਤਾ ਲਈਏ ਤਾਂ ਕਿ ਸਤਾਈ 'ਚ ਅਸੀਂ ਟਿਕਟ ਦੇ ਦਾਅਵੇਦਾਰ ਬਣ ਜਾਈਏ। ਐਮਐਲਏ ਤੇ ਅਸਰ ਪੈਂਦਾ, ਐਮਐਲਏ ਦੀ ਪਰਫਾਰਮੈਂਸ ਤੇ ਫਰਕ ਪਊਗਾ?
ਦੇਖੋ, ਇਹ ਵਾਲੀ ਸਕੀਮ ਨਾ ਬਹੁਤ ਖਤਰਨਾਕ ਜਿਹੀ ਹੈਗੀ ਹੈ ਕਿ ਜਿਹੜੇ ਅਗਰ ਤੁਸੀਂ ਹਾਰ ਗਏ ਤੇ ਉਸ ਤੋਂ ਬਾਅਦ ਤੁਹਾਨੂੰ ਅਗਲੀ ਟਿਕਟ ਨਹੀਂ ਦੇਵਾਂਗੇ। ਇਹ ਅਗਰ ਮੈਸੇਜ ਦੇ ਦਿੱਤਾ ਜਾਂਦਾ ਨਾ, ਜੇ ਸੱਠ ਸੱਤਰ ਦੇ ਪਿੱਛੇ ਰਹਿਣ ਦੀ ਕੋਈ ਸੂਚਨਾ ਮਿਲੀ ਕਿ ਵੀ ਸੱਠ ਸੱਤਰ ਐਮਐਲਏ ਆਪਣੀ ਕਨਸਟੀਚੁਐਂਸੀ ਦੇ ਪਿੱਛੋਂ ਰਹਿ ਗਏ, ਆਪਾਂ ਨਹੀਂ ਕਹਿੰਦੇ ਕਿ ਇਦਾਂ ਦਾ ਹੋਏ, ਜੇ ਇਦਾਂ ਦਾ ਹੋ ਗਿਆ ਤੇ ਸਰਕਾਰ ਤੇ ਉਸ ਵਕਤ ਹੀ ਗਿਰ ਗਈ, ਕਿਉਂਕਿ ਮੁੱਖ ਮੰਤਰੀ ਨੇ ਇਹ ਕਿਹਾ ਹੋਇਆ ਸੀਗਾ ਵੀ ਅਗਲੀ ਟਿਕਟ ਨਹੀਂ ਮਿਲਣੀ। ਉਹ ਫਿਰ ਕਿਉਂ ਰਹਿਣਗੇ ਸਰਕਾਰ ਦੇ ਵਿੱਚ ਜਦ ਉਹਨਾਂ ਨੂੰ ਇਸ ਗੱਲ ਦੀ ਐਸ਼ੋਰੈਂਸ ਜਾਂ ਇਸ ਗੱਲ ਦਾ ਸੰਦੇਸ਼ ਦੇ ਹੀ ਦਿੱਤਾ ਗਿਆ ਕਿ ਅਗਲੀ ਵਾਰ ਤੁਹਾਨੂੰ ਟਿਕਟ ਨਹੀਂ ਮਿਲਣੀ। ਪਰ ਚਲੋ, ਇਹ ਸਾਰੀ ਗੱਲਾਂ ਹੁੰਦੀ ਹੈ ਆਪਣੇ ਵਰਕਰਸ ਨੂੰ ਮੋਟੀਵੇਟ ਕਰਨ ਵਾਸਤੇ। ਇਦਾਂ ਦੀ ਸਕੀਮ ਸਾਰੀ ਪੋਲੀਟੀਕਲ ਪਾਰਟੀਆਂ ਕੱਢਦੀ ਹੁੰਦੀ ਹੈ ਔਰ ਸਾਰਿਆਂ ਨੂੰ ਇਹ ਪਤਾ ਹੁੰਦਾ ਹੈ, ਜਿਹੜੇ ਖਾਸ ਕਰਕੇ ਆਪਣੀ ਕਨਸਟੀਚੁਐਂਸੀ ਦੇ ਵਿੱਚ, ਤੁਹਾਨੂੰ ਯਾਦ ਹੋਏਗਾ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਬਲਕਾਰ ਸਿੰਘ ਕਰਤਾਰਪੁਰ ਕਨਸਟੀਚੁਐਂਸੀ ਦੇ ਵਿੱਚ ਸਭ ਤੋਂ ਵੱਡੀ ਲੀਡ ਲੈ ਕੇ ਉਹਨਾਂ ਨੇ ਸੁਸ਼ੀਲ ਰਿੰਕੂ ਉਹਨਾਂ ਨੂੰ ਜਿਤਾਇਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੈਬਨਿਟ ਦੇ ਵਿੱਚ ਇਨਕਲੂਡ ਕਰ ਲਿੱਤਾ ਗਿਆ ਸੀ। ਉਸ ਵਕਤ ਅਸੀਂ ਜਾਂ ਭਗਵੰਤ ਮਾਨ ਉਹਨਾਂ ਦੀ ਇਸ ਸਕੀਮ ਦਾ ਜ਼ਿਕਰ ਭਾਵੇਂ ਬਹੁਤ ਵੱਡੇ ਪੱਧਰ ਤੇ ਨਾ ਹੋਏ, ਲੇਕਿਨ ਇਹ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਹੁੰਦਾ ਹੈ ਕਿ ਜਦ ਕਿਸੇ ਲੀਡਰ ਦੀ, ਕਿਸੇ ਐਮਐਲਏ ਦੀ ਪਰਫਾਰਮੈਂਸ ਕਿਸੇ ਆਪਣੇ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਵਧੀਆ ਨਜ਼ਰ ਆਉਂਦੀ ਹੈ ਤੇ ਉਹਨੂੰ ਉਹਦਾ ਰਿਵਾਰਡ ਤੇ ਮਿਲਦਾ ਹੀ ਹੁੰਦਾ।
ਬਿਲਕੁਲ ਠੀਕ ਹੈ ਜੀ। ਸੋ ਪੁਰਾਣੇ ਸਮਿਆਂ ਦੇ ਵਿੱਚ ਵੀ ਕਈ ਵਾਰੀ ਇਸ ਤਰ੍ਹਾਂ ਨਜ਼ਰ ਆਇਆ। ਹੁਣ ਬਾਨਵੇਂ ਐਮਐਲਏ ਸਿਟਿੰਗ ਨੇ, ਭਗਵੰਤ ਮਾਨ ਨੂੰ ਛੱਡ ਕੇ ਇਕਾਨਵੇਂ ਐਮਐਲਏ ਔਰ ਕੁੱਲ ਇੱਕ ਸੌ ਸਤਾਰਾਂ ਨੇ। ਔਰ ਗੱਲ ਹੁਣ ਅਖੀਰ ਦੇ ਵਿੱਚ ਛੋਟੀ ਛੋਟੀ ਮੈਂ ਅਕਾਲੀ ਦਲ ਦੀ ਜ਼ਰੂਰ ਕਰ ਲਾਂ, ਕਿਉਂਕਿ ਖੇਤਰੀ ਪਾਰਟੀ ਹੈ, ਇਹ ਨਹੀਂ ਹੋ ਸਕਦਾ ਕਿ ਅਸੀਂ ਆਪਣੀ ਖੇਤਰੀ ਪਾਰਟੀ ਦਾ ਜ਼ਿਕਰ ਨਾ ਕਰੀਏ। ਸੁਖਬੀਰ ਬਾਦਲ ਦੇ ਬਿਆਨ ਲਗਾਤਾਰ ਆ ਰਹੇ ਨੇ, ਤੇਜ਼ ਤਰਾਰ ਆ ਰਹੇ ਨੇ। ਅਕਾਲੀ ਦਲ ਬਿਲਕੁਲ ਇਸ ਗੱਲ ਤੋਂ ਬੇਪਰਵਾਹ ਹੈ ਕਿ ਕੋਈ ਜਾਊਗਾ ਜਾਂ ਨਹੀਂ ਜਾਊਗਾ। ਸੁਖਬੀਰ ਬਾਦਲ ਇਸ ਤੋਂ ਪਹਿਲਾਂ ਮੈਂ ਕਦੀ ਵੀ ਪੋਲੀਟੀਕਲ ਤੌਰ ਤੇ ਇੰਨੇ ਦਲੇਰ ਨਹੀਂ ਸੀ ਵੇਖੇ। ਸੁਖਬੀਰ ਬਾਦਲ ਦੇ ਇਸ ਭਰੋਸੇ ਪਿੱਛੇ, ਇਸ ਕੌਨਫੀਡੈਂਸ ਪਿੱਛੇ ਕੀ ਰਣਨੀਤੀ ਹੈ? ਔਰ ਮਜੀਠੀਆ ਵੀ ਲਗਭਗ ਕਹਿੰਦੇ ਤੈਅ ਹੈ ਹੁਣ, ਮਜੀਠੀਆ ਖਡੂਰ ਸਾਹਿਬ ਤੋਂ ਅਕਾਲੀ ਦਲ ਉਮੀਦਵਾਰ ਬਣਾ ਸਕਦਾ, ਜਿਹੜੇ ਨੌ ਜਿਹੜੇ ਸਿਟਿੰਗ ਉਹਨਾਂ ਦੇ ਕੈਂਡੀਡੇਟ ਸੀ ਔਰ ਅਹੁਦੇਦਾਰ ਸੀ, ਹਰੇਕ ਨੇ ਮਜੀਠੀਏ ਦਾ ਨਾਮ ਲਿਆ ਕਿ ਖਡੂਰ ਸਾਹਿਬ ਤੋਂ ਬਿਕਰਮ ਮਜੀਠੀਆ ਨੂੰ ਚੋਣ ਲੜਾਓ।
ਦੇਖੋ, ਹਾਲਾਂਕਿ ਅਕਾਲੀ ਦਲ ਨੇ ਤੇ ਆਪਣੇ ਤੇਰਾਂ ਦੇ ਤੇਰਾਂ ਕੈਂਡੀਡੇਟ ਦੇਣੇ ਨੇ ਔਰ ਇਹ ਡੇਟ ਵੀ ਨਿਕਲ ਕੇ ਆਈ ਸੀ ਚਾਰ ਤਰੀਕ, ਯਾਨੀ ਜਿਹੜੀ ਲੰਘ ਚੁੱਕੀ ਹੈ। ਅੱਜ ਆਪਾਂ ਪੰਜ ਅਪ੍ਰੈਲ ਨੂੰ ਬੈਠੇ ਹਾਂ। ਅੱਜ ਵੀ ਇਹੀ ਗੱਲਾਂ ਚੱਲ ਰਹੀ ਹੈ ਕਿ ਦੋ ਤਿੰਨ ਦਿਨ ਹੋਰ ਲੱਗਣਗੇ ਜਦ ਅਕਾਲੀ ਦਲ ਦੇ ਮੁਖੀ ਪੂਰੀ ਲਿਸਟ ਦੁਨੀਆ ਮਤਲਬ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖ ਦੇਣਗੇ ਵੀ ਆਹ ਤੇਰਾਂ ਸਾਡੇ ਹੀਰੇ ਹੈਗੇ ਨੇ ਤੇ ਤੇਰਾਂ ਨੂੰ ਜਿਤਾਓ। ਪਰ ਮੇਨ ਜ਼ੋਰ ਅਕਾਲੀ ਦਲ ਦਾ ਬਠਿੰਡਾ ਔਰ ਖਡੂਰ ਸਾਹਿਬ ਕਨਸਟੀਚੁਐਂਸੀ ਦੇ ਵਿੱਚ ਜ਼ਿਆਦਾ ਦੇਖਿਆ ਜਾ ਸਕਦਾ ਹੈ। ਹਾਲਾਂਕਿ ਪਟਿਆਲੇ ਤੋਂ ਐਨ ਕੇ ਸ਼ਰਮਾ ਉਹਨਾਂ ਦਾ ਨਾਂ ਤੇ ਚੱਲਦਾ ਹੈ। ਔਰ ਜਿਹੜੀ ਗੱਲ ਤੁਸੀਂ ਕੱਲ ਕੀਤੀ ਸੀ ਨਾ dalla ਸਾਹਿਬ, ਸੌਫਟ ਅਲਾਈਅੰਸ ਵਾਲੀ, ਉਹ ਵੀ ਇੱਕ ਸਿਸਟਮ ਜਿਹਾ ਅੱਗੇ ਵੱਧਦਾ ਹੋਇਆ ਨਜ਼ਰ ਆਉਂਦਾ ਔਰ ਲੋਕਾਂ ਦੀ ਨਜ਼ਰ ਇਸ ਮੁੱਦੇ ਦੇ ਉੱਤੇ ਕਾਫੀ ਤੇਜ਼ੀ ਨਾਲ ਹੈਗੀ ਹੈ ਜਾਂ ਬੜਾ ਇੱਕ ਪੈਣੀ ਨਜ਼ਰ ਬਣਾ ਕੇ ਬੈਠੇ ਹੋਏ ਨੇ ਕਿ ਵੀ ਕਿਹੜੀ ਕਿਹੜੀ ਕਨਸਟੀਚੁਐਂਸੀ ਦੇ ਵਿੱਚ ਅਕਾਲੀ ਦਲ ਔਰ ਭਾਜਪਾ ਦਾ ਇੱਕ ਸੌਫਟ ਅਲਾਈਅੰਸ ਨਜ਼ਰ ਆਉਂਦਾ ਜਾਂ ਸਮਝ ਆਉਂਦਾ। ਕਿਉਂਕਿ ਬਠਿੰਡੇ ਦੀ ਗੱਲ ਕਰੀਏ ਤੇ ਜਦੋਂ ਤੋਂ ਮਲੂਕਾ ਸਾਹਿਬ ਦੀ ਜੁਆਇਨ ਕਰਨ ਦੀ ਗੱਲ ਕਰੀਏ ਜਾਂ ਮਲੂਕਾ ਸਾਹਿਬ ਦੀ ਨੂੰਹ ਨੇ ਰਿਜ਼ਾਈਨ ਦਿੱਤਾ, ਉਸ ਤੋਂ ਬਾਅਦ ਬਠਿੰਡਾ ਕਨਸਟੀਚੁਐਂਸੀ ਦੇ ਵਿੱਚ ਸਮੀਕਰਨ ਚੇਂਜ ਹੁੰਦੇ ਹੋਏ ਨਜ਼ਰ ਆ ਰਹੇ ਸੀ। ਪਰ ਇਸ ਗੱਲ ਨੂੰ ਹੋਏ ਦੋ ਦਿਨ ਹੋ ਗਏ। ਇਹਨਾਂ ਦੋ ਦਿਨਾਂ ਦੇ ਵਿੱਚ ਮਲੂਕਾ ਸਾਹਿਬ ਜੁਆਇਨ ਕਰ ਰਹੇ ਹੈ, ਨਹੀਂ ਕਰ ਰਹੇ ਹੈ, ਉਹਦੇ ਅੱਗੇ ਇੱਕ ਸਵਾਲੀਆ ਨਿਸ਼ਾਨ ਬਣਿਆ ਹੋਇਆ। ਔਰ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਮਲੂਕਾ ਸਾਹਿਬ ਨਹੀਂ ਜੁਆਇਨ ਕਰਨਗੇ, ਉਹਨਾਂ ਦੀ ਨੂੰਹ ਤੇ ਪੁੱਤਰ ਕਰ ਸਕਦੇ ਨੇ। ਪਰ ਐਦਾਂ ਦਾ ਕੰਬੀਨੇਸ਼ਨ, ਐਦਾਂ ਦਾ ਸਮੀਕਰਨ ਕਿਸੇ ਵੀ ਪੋਲੀਟੀਸ਼ੀਅਨਸ ਵਾਸਤੇ ਬੜਾ ਔਖਾ ਹੁੰਦਾ ਸਾਹਮਣਾ ਕਿ ਵੀ ਮੇਰੇ ਬੱਚੇ ਨਹੀਂ ਮੇਰੀ ਮੰਨਦੇ ਗੱਲ, ਪਰ ਕਈ ਵਾਰ ਇਹ ਗੱਲਾਂ ਅੱਗੇ ਐਦਾਂ ਵੀ ਤੋਰ ਦਿੱਤੀ ਜਾਂਦੀਆਂ। ਦੂਜੀ ਗੱਲ ਅਗਰ ਖਡੂਰ ਸਾਹਿਬ ਕਨਸਟੀਚੁਐਂਸੀ ਦੀ ਕਰੀਏ ਤੇ ਉੱਥੇ ਇੱਕ ਨਵਾਂ ਸਮੀਕਰਨ ਤੈਅ ਹੋਇਆ, ਜਿਹੜਾ ਅੰਮ੍ਰਿਤਪਾਲ ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਅੰਤਰਗਤ ਜੇਲ੍ਹ ਦੇ ਵਿੱਚ ਹੈਗਾ, ਉਹਦੀ ਵੀ ਸੰਭਾਵਨਾ ਹੈਗੀ ਹੈ ਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਵੱਲੋਂ ਉਹ ਕੈਂਡੀਡੇਟ ਹੋਏ। ਜੇ ਉਹ ਕੈਂਡੀਡੇਟ ਹੁੰਦਾ ਹੈ ਤੇ ਅਕਾਲੀ ਕੈਂਡੀਡੇਟ ਵਾਸਤੇ ਇੱਕ ਅਜੀਬ ਜਿਹੀ ਸਥਿਤੀ ਪੈਦਾ ਹੋ ਜਾਂਦੀ, ਕਿਉਂਕਿ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਜਾਂ ਫਿਰ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਐਸਜੀਪੀਸੀ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਬਿਆਨ ਦਿੱਤੇ ਸੀਗੇ ਔਰ ਪੰਜਾਬ ਦੇ ਮੁੰਡਿਆਂ ਨੂੰ ਡਿਬਰੂ ਡਿਬਰੂਗੜ੍ਹ ਜੇਲ੍ਹ ਭੇਜਣ ਦਾ ਵਿਰੋਧ ਵੀ ਕੀਤਾ ਸੀਗਾ। ਇਸ ਕੇਸ ਦੇ ਵਿੱਚ ਉਹ ਅੰਮ੍ਰਿਤਪਾਲ ਦੇ ਖੜੇ ਹੋਣ, ਕਿਉਂਕਿ ਉਹ ਜੇਲ੍ਹ ਵਿੱਚ ਹੈਗੇ ਨੇ, ਜੇਲ੍ਹ ਵਿੱਚੋਂ ਅਗਰ ਅੰਮ੍ਰਿਤਪਾਲ ਇਲੈਕਸ਼ਨ ਲੜਦਾ ਹੈ ਤੇ ਅਕਾਲੀ ਦਲ ਅੰਮ੍ਰਿਤਪਾਲ ਦਾ ਵਿਰੋਧ ਕਿੱਦਾਂ ਕਰਦਾ ਹੈ? ਭਾਵੇਂ ਵੋਟ ਕਿੰਨੀ ਮਿਲਦੀ ਹੈ ਸਾਨੂੰ ਨਹੀਂ ਪਤਾ, ਹੋ ਸਕਦਾ ਅੰਮ੍ਰਿਤਪਾਲ ਨੂੰ ਬਹੁਤੀ ਵੋਟ ਨਾ ਮਿਲੇ, ਲੇਕਿਨ ਅਕਾਲੀ ਦਲ ਦੇ ਪ੍ਰੋਸਪੈਕਟਸ ਨੂੰ ਇੱਕ ਵੱਡਾ ਧੱਕਾ ਲੱਗ ਸਕਦਾ ਜੇ ਅੰਮ੍ਰਿਤਪਾਲ ਵੀ ਚੋਣ ਦੇ ਮੈਦਾਨ ਦੇ ਵਿੱਚ ਆ ਗਿਆ। ਔਰ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ, ਜੋ ਹੁਣ ਅਕਾਲੀ ਦਲ ਦੇ ਵਿੱਚ ਸਭ ਤੋਂ ਵੱਡੇ ਪੰਥਕ ਫੇਸਿਸ ਦੇ ਫੇਸ ਦੇ ਰੂਪ ਵਿੱਚ ਜਾਣੇ ਜਾਂਦੇ ਨੇ, ਉਹਨਾਂ ਵਾਸਤੇ ਇਲੈਕਸ਼ਨ ਦੀ ਮੁਹਿੰਮ ਅੱਗੇ ਵਧਾਉਣਾ ਥੋੜਾ ਜਿਹਾ ਡਿਫਿਕਲਟ ਹੋ ਜਾਏਗਾ। ਪਰ ਹਾਂ, ਐਦਾਂ ਦੀ ਸਥਿਤੀ ਅਕਾਲੀ ਦਲ ਵਾਸਤੇ ਸਾਰੀ ਕਨਸਟੀਚੁਐਂਸੀਜ਼ ਦੇ ਵਿੱਚ ਬਣ ਰਹੀ ਹੈ। ਜੇ ਜਲੰਧਰ ਦੇ ਵਿੱਚੋਂ ਅਕਾਲੀ ਦਲ ਆਪਣੇ ਕੈਂਡੀਡੇਟ ਨੂੰ ਉਤਾਰਨਾ ਚਾਹੇ ਤੇ ਡਾਕਟਰ ਜਿਹੜੇ ਪਹਿਲੇ ਲੈ ਕੇ ਆਏ ਸੀ ਸੁਖਵਿੰਦਰ ਸੁੱਖੀ, ਉਹਨਾਂ ਤੋਂ ਇਲਾਵਾ ਪਵਨ ਕੁਮਾਰ ਟੀਨੂ ਜਿਹੜੇ ਅਕਾਲੀ ਦਲ ਤੋਂ ਕਾਫੀ ਦੇਰ ਤੋਂ ਦੂਰੀਆਂ ਬਣਾ ਕੇ ਬੈਠੇ ਹੋਏ ਨੇ, ਹੁਣ ਉਹ ਕੈਂਡੀਡੇਟ ਹੋਣਗੇ ਜਾਂ ਫਿਰ ਕੋਈ ਹੋਰ ਕੈਂਡੀਡੇਟ ਹੋਣਗੇ। ਯਾਨੀ ਅਕਾਲੀ ਦਲ ਵਾਸਤੇ ਵੀ ਸੀਟ ਨੂੰ ਡਿਸਾਈਡ ਕਰਨਾ ਕੋਈ ਸੌਖਾ ਨਹੀਂ ਹੈ। ਜਿੱਦਾਂ ਦੀ ਅਸੀਂ ਗੱਲ ਕਰ ਰਹੇ ਹਾਂ, ਸਾਰੀ ਪੋਲੀਟੀਕਲ ਪਾਰਟੀਆਂ ਦੀ ਇੱਕ ਦੂਜੇ ਵੱਲ ਤੱਕ ਰਹੇ ਨੇ।
ਜੋ ਇਹਨਾਂ ਨੇ ਰਿਜੈਕਟ ਕੀਤਾ ਅਸੀਂ ਐਕਸੈਪਟ ਕਰ ਲਾਂਗੇ ਔਰ ਐਕਸੈਪਟ ਕੀਤੇ ਹੋਏ ਨੂੰ ਮੋਢਿਆਂ ਤੇ ਚਾੜ੍ਹ ਕੇ ਲੈ ਕੇ ਆਵਾਂਗੇ ਤੇ ਉਹਨੂੰ ਟਿਕਟ ਵੀ ਦੇਵਾਂਗੇ। ਪਰ ਦੇਖੋ, ਅਗਰ ਸਾਰੇ ਹੀ ਇੱਦਾਂ ਦੀ ਰਣਨੀਤੀ ਅਪਣਾ ਰਹੇ ਨੇ ਔਰ ਸਾਰੇ ਹੀ ਇੱਕ ਪਾਰਟੀ ਨੇ ਰਿਜੈਕਟ ਕੀਤਾ ਤੇ ਦੂਜਾ ਐਕਸੈਪਟ ਕਰ ਲੇਗਾ, ਤੇ ਫਿਰ ਸਿਚੁਏਸ਼ਨ ਹੀ ਬੜੀ ਜ਼ਬਰਦਸਤ ਹੋਣ ਵਾਲੀ ਹੈ ਆਉਣ ਵਾਲੇ ਟਾਈਮ ਵਿੱਚ। ਜਿਹੜਾ ਜਿਹਦਾ ਨਾਂ ਹਜੇ ਇੱਕ ਪਾਰਟੀ ਦੇ ਵਿੱਚ ਚੱਲਦਾ ਹੈ, ਉਹ ਦੂਜੀ ਪਾਰਟੀ ਦਾ ਕੈਂਡੀਡੇਟ ਹੋ ਸਕਦਾ।
ਅਖੀਰ 'ਚ ਮੈਂ ਤਿੰਨ ਪੁਆਇੰਟ ਰੱਖ ਕੇ ਆਪਾਂ ਪ੍ਰੋਗਰਾਮ ਨੂੰ ਖਤਮ ਕਰਾਂਗੇ। ਦੇਖੋ, ਬਿਕਰਮ ਸਿੰਘ ਮਜੀਠੀਆ ਦੀ ਤੁਸੀਂ ਗੱਲ ਕੀਤੀ, ਮਜੀਠੀਆ 'ਚ ਅਗਰ ਬਿਕਰਮ ਮਜੀਠੀਆ ਉਮੀਦਵਾਰ ਬਣਦੇ ਨੇ ਔਰ ਸਾਹਮਣੇ ਅੰਮ੍ਰਿਤਪਾਲ ਹੋਏ, ਤੇ ਤੁਸੀਂ ਕਿਹਾ ਬਿਕਰਮ ਮਜੀਠੀਆ ਜਾਂ ਅਕਾਲੀ ਦਲ ਕੀ ਕਰਨਗੇ? ਦੇਖੋ, ਬਿਕਰਮ ਮਜੀਠੀਆ ਅੱਜ ਦੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਰਣਨੀਤੀ ਕੀ ਹੈ ਉਹ ਤਾਂ ਪਤਾ ਹੈ ਵੀ ਇਹ ਵਿਰੋਧ ਕਰ ਰਹੇ ਨੇ, ਪਰ ਸ਼ੁਰੂਆਤ ਦੇ ਵਿੱਚ ਬਿਕਰਮ ਮਜੀਠੀਆ ਅੰਮ੍ਰਿਤਪਾਲ ਸਿੰਘ ਨੂੰ ਡੁਪਲੀਕੇਟ ਕਿਹਾ ਕਰਦੇ ਸੀ। ਸੋ ਇਹ ਵੀ ਗੱਲ ਸਾਰਿਆਂ ਦੇ ਉੱਥੇ ਧਿਆਨ ਦੇ ਵਿੱਚ ਹੋਣੀ ਹੈ। ਸੋ ਬਿਕਰਮ ਮਜੀਠੀਆ ਅਗਰ ਉਮੀਦਵਾਰ ਬਣਦੇ ਨੇ, ਮੈਨੂੰ ਲੱਗਦਾ ਅੰਮ੍ਰਿਤਪਾਲ ਦੇ ਮੈਦਾਨ ਚ ਆਉਣ ਤੋਂ ਬਾਅਦ ਚੁਣੌਤੀਪੂਰਵਕ ਸਥਿਤੀ ਤਾਂ ਉਸ ਹਲਕੇ ਦੇ ਵਿੱਚ ਬਣੂਗੀ, ਪਰ ਰਿਜ਼ਲਟ ਕੀ ਆਉਂਦਾ ਉਹ ਵਕਤ ਦੱਸੂਗਾ। ਜਿੱਥੋਂ ਤੱਕ ਗੱਲ ਰਹੀ ਡਾਕਟਰ ਸੁਖਵਿੰਦਰ ਸੁੱਖੀ ਔਰ ਪਵਨ ਕੁਮਾਰ ਟੀਨੂ, ਮੈਨੂੰ ਲੱਗਦਾ ਦੋਵੇਂ ਅਜਿਹੇ ਲੀਡਰ ਨੇ ਜਿਨ੍ਹਾਂ ਦਾ ਨਾਮ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਦੋਨਾਂ ਨੇ ਬਹੁਤ ਮਿਹਨਤ ਕੀਤੀ ਜ਼ਿੰਦਗੀ 'ਚ। ਸੁਖਵਿੰਦਰ ਟੀਨੂ ਜਿਹੜੇ ਟੀਨੂ ਨੇ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ। ਡਾਕਟਰ ਸੁਖਵਿੰਦਰ ਸੁੱਖੀ ਤਾਂ ਪਿਛਲੀ ਵਾਰ ਵੀ ਕੈਂਡੀਡੇਟ ਸੀ। ਸੋ ਪਵਨ ਟੀਨੂ ਤੇ ਸੁਖਵਿੰਦਰ ਸੁੱਖੀ, ਮੈਨੂੰ ਲੱਗਦਾ ਅਗਰ ਅਕਾਲੀ ਦਲ ਇਹਨਾਂ ਦੇ ਵਿੱਚੋਂ ਕਿਸੇ ਚਿਹਰੇ ਨੂੰ ਉਤਾਰਦਾ ਹੈ ਤੇ ਅਕਾਲੀ ਦਲ ਦੀਆਂ ਸੰਭਾਵਨਾਵਾਂ ਮੁਕਾਬਲੇ ਵਾਲੀਆਂ ਬਣ ਸਕਦੀਆਂ ਨੇ ਬਦਲੇ ਹਾਲਾਤਾਂ ਦੇ ਵਿੱਚ। ਅਗਰ ਅਕਾਲੀ ਦਲ ਇਸ ਉਮੀਦ ਤੇ ਹੈ ਕਿ ਸਾਨੂੰ ਪੰਥਕ ਵੋਟ ਵਾਪਸ ਮੁੜੂਗੀ, ਅਕਾਲੀ ਦਲ ਕਦੀ ਵੀ ਅਗਰ ਪੰਥਕ ਵੋਟ ਵਾਪਸ ਮੁੜਦੀ ਹੈ, ਭਾਈਚਾਰੇ ਦੀ ਵੋਟ ਵਾਪਸ ਮੁੜਦੀ ਹੈ, ਤੇ ਅਕਾਲੀ ਦਲ ਨੂੰ ਫੇਰ ਤਕੜੇ ਹੋਣ ਨੂੰ ਸਮਾਂ ਨਹੀਂ ਲੱਗਦਾ। ਇਹ ਅਸੀਂ ਪਿਛਲੇ ਸਮਿਆਂ ਦੇ ਵਿੱਚ ਕਈ ਵਾਰੀ ਵੇਖਿਆ। ਚਲੋ, ਅੱਜ ਸਮਾਂ ਥੋੜਾ ਜਿਹਾ ਘੱਟ ਹੈ, ਬਹੁਤ ਸਾਰੇ ਪੁਆਇੰਟ ਦੇ ਉੱਤੇ ਅਸੀਂ ਗੱਲ ਕੀਤੀ ਹੈ। ਕੋਈ ਵੀ ਧਿਰ, ਕੋਈ ਵੀ ਲੀਡਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦਾ ਸਤਿਕਾਰ ਹੈ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਅਗਲੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਜ਼ਰੂਰ ਤੁਹਾਡਾ ਪੱਖ ਰੱਖ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਕੱਲ ਫੇਰ ਮੁਲਾਕਾਤ ਹੋਏਗੀ।
ਧੰਨਵਾਦ dalla ਸਾਹਿਬ।